ਇਹੋ ਤਾਂ ਨਸ਼ੀ ਵਿਰੋਧ ਦਾ ਨਾਰਾ ਜਿਹੜਾ ਸਰਕਾਰ ਨੇ ਦੇਤਾ ਹਾਂਜੀ ਹਾਂ ਹੁਣ ਸਰਕਾਰ ਨੇ ਨਾਰਾ ਦਿੱਤਾ ਉਹਨੂੰ ਜਿਹੜਾ ਅਮਲੀ ਜਮਾਤ ਅਸੀਂ ਪਹਿਨਾਉਣਾ ਅਸੀਂ ਸਾਰੇ ਅਸੀਂ ਸਾਰਿਆਂ ਨੇ ਪਹਿਨਾਉਣਾ ਸੁਣ ਲਓ ਮੇਰੀ ਗੱਲ ਹਾਂਜੀ ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ ਸਰਪੰਚਾਂ ਦੇ ਸਹਿਯੋਗ ਦੀ ਲੋੜ ਹੈ ਸਾਡੇ ਕੋਲ ਨਫਰੀ ਬਹੁਤ ਘੱਟ ਹੈ ਪੁਲਿਸ ਹੈ ਨਹੀਂ ਥਾਣਿਆਂ 'ਚ ਬਿਲਕੁਲ ਬਹੁਤ ਘੱਟ ਪੁਲਿਸ ਹੈ ਕਦੇ ਉਧਰ ਮੈਂ ਧਰਨੇ ਤੇ ਭਜੋ ਕਦੇ ਉਧਰ ਕੰਮ ਹੋ ਗਿਆ ਉਹ ਨਹਿਰ ਚਲਾਸ਼ ਆ ਗਈ ਉਧਰ ਭਜੋ ਕਦੇ ਪਤਾ ਨਹੀਂ ਕੀ ਕੁਝ ਇੱਕ ਅਫਸਰ ਨੇ ਤਾਂ ਆਰਡਰ ਕਰਨਾ ਹੁੰਦਾ ਭਾਦੀ ਤਾਂ ਸਾਡੇ ਬਣਨੀ ਹੁੰਦੀ ਹੈ ਉਹ ਕਹਿੰਦੇ ਕੁੱਤੀ ਕਪਾਹ ਵੀ ਦੀ ਲੰਗਜੁਰ ਜਾਈ ਥੋੜੋ ਭਰਾਲੂ ਜੇ ਤੁਸੀਂ ਅੱਜ ਪੇਟੀ ਦੋ ਪੇਟੀਆਂ ਲੈ ਵੀ ਹਾਂਜੀ ਹਾਂਜੀ ਸਹੀ ਹੈ ਹਨਾ ਉਹਨਾਂ ਦਾ ਘਰ ਕਿਹੜਾ ਔਰ ਲੰਗਜੁਰ ਉਹਦੇ ਵਿੱਚ ਕਿਹੜਾ ਉਮਰ ਨਿਕਲ ਗਿਆ ਜੰਨਾ ਕਿ ਲਿਮਟ ਦੇ ਵਿੱਚ ਪੀਂਦੇ ਹੋ ਵੀ ਫਾਹਾ ਤਾਂ ਨਹੀਂ ਲੈਣਾਗਾ ਕੋਈ ਤੁਸੀਂ ਇਹਦਾ ਸਲਫਾਸ ਵਾਲਾ ਕੰਮ ਹੋ ਗਿਆ ਹਾਂਜੀ ਵੀ ਯਾਰ ਸਸਤੀ ਹੋ ਗਈ ਤੇ ਪਗੋਏ ਥਾਂ ਬੋਤਲ ਪੀੜੋ ਤੇ ਵਰਜੋ ਤੜਕੇ ਨੂੰ ਲਿਮਟ ਤੋਂ ਵੱਧ ਤਾਂ ਫਿਰ ਜ਼ਹਿਰ ਹੀ ਆ ਨਾ ਸ਼ਰਾਬ ਵੀ ਨਸ਼ਾ ਹੈ ਚਿੱਟਾ ਵੀ ਨਸ਼ਾ ਹੈ ਮੈਂ ਤਾਂ ਕਹਿੰਦਾ ਵੀ ਜੇ ਇਹੋ ਤਾਂ ਨਸ਼ੇ ਵਿਰੁੱਧ ਜੇ ਚਿੱਟੇ ਦੇ ਵਿਰੁੱਧ ਹੈ ਤਾਂ ਫਿਰ ਸ਼ਰਾਬ ਦੇ ਵਿਰੁੱਧ ਵੀ ਹੋਣਾ ਚਾਹੀਦਾ ਇੰਨਾ ਪੂਰੀ ਲਿਮਟ ਜਪੀਓ ਇਹਨੇ ਤਾਂ ਕੁ ਮੈਸੇ ਲਾ ਬਾਕੀ ਸਭ ਮੇਰਾ ਮਾਦਰ ਵੀ ਗੁਜਰਾਤ ਦੇ ਵਿੱਚ ਸ਼ਰਾਬ ਪੈ ਰਣਾ ਨਾ ਹਾਂਜੀ ਮੈਂ ਪਰ ਉੱਥੇ ਕਹਿੰਦੇ ਜਿੰਨੀ ਪੰਜਾਬ ਚ ਮਿਲਦੀ ਉਹ ਤੋਂ ਵੱਧ ਮਿਲ ਜਾਂਦੀ ਵੱਧ ਮਿਲਦੀ ਵੱਧ ਮਿਲਦੀ ਹੁਣ ਪੀਣ ਵਾਲਾ ਤਾਂ ਆਪਦਾ ਅਰੇਂਜਮੈਂਟ ਕਰ ਲੈਂਦਾ ਨਾ ਮੇਰਾ ਮਕਸਦ ਤੁਹਾਨੂੰ ਬੁਲਾਉਣ ਕੋਲ ਇਹ ਸੀ ਕਿ ਮੈਂ ਇਹ ਨਹੀਂ ਚਾਹੁੰਦਾ ਹੁੰਦਾ ਮੇਰੇ ਹਲਕੇ ਦੇ ਵਿੱਚ ਜਿੱਥੇ ਮੈਨੇਜਰ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਹੋਵੇ ਹਾਂਜੀ ਦੂਜੇ ਪਾਸੇ ਹੁਣ ਆ ਗਈ 31 ਮਾਰਚ 31 ਮਾਰਚ ਦੇ ਵਿੱਚ ਜੇ ਇਹ ਚੀਜ਼ਾਂ ਹੋ ਜਾਂਦੀਆਂ ਕਿ ਕੋਈ ਇਨ ਕੇਸ ਹਾਂਜੀ ਕੋਈ ਬੰਦਾ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ ਵਿਚਾਰੀ ਉਹਦੀ ਮੌਤ ਤੜਕੇ ਨੂੰ ਹਾਰਟ ਅਟੈਕ ਨਾਲ ਹੀ ਹੋਵੇ ਸਵੇਰ ਨੂੰ ਗਿਣਿਆ ਇਹ ਜਾਂਦਾ ਹੈ ਕਿ ਇਹਨੇ ਸ਼ਰਾਬ ਪੀਤੀ ਸੀ ਸ਼ਰਾਬ ਫਿਰ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰ ਵੀ ਸੁਣੋ ਮੇਰੀ ਗੱਲ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾਂ ਵੀ ਠੇਕੇਦਾਰ ਨੇ ਸ਼ਰਾਬ ਮਾੜੀ ਦੇਤੀ ਕਿ ਕਿਸੇ ਨੂੰ ਕਹਦੇ ਵੀ ਤੈਨੂੰ ਸ਼ਹਿਰੀ ਪ੍ਰਧਾਨ ਬਣਾਦਾ ਸ਼ਹਿਰੀ ਪ੍ਰਧਾਨ ਵੀ ਕਹਿੰਦਾ ਵੀ ਦੋ ਕਰਨ ਮੈਂ ਹੰਦ ਦੇ ਦਵੋ ਵੀਰ ਜਦੋਂ ਸ਼ਹਿਰੀ ਪ੍ਰਧਾਨ ਹੈ ਸ਼ਹਿਰ ਦੇ ਵਿੱਚ ਹੀ ਰਹਿਣਾ ਵੀ ਤੂੰ ਕਰਨ ਮੈਂ ਨਹੀਂ ਕਰਦਾ ਲੋਕਾਂ ਨੂੰ ਪੁੱਛ ਲਾਉਣ ਦੀ ਹੱਤ ਪੈ ਗਈ ਇਹ ਚੀਜ਼ਾਂ ਜਿਹੜੀਆਂ ਹੁਣ ਬੋਲ ਕੇ ਥੋੜੇ ਮੈਂ ਸਰਪੰਚ ਸਾਹਿਬ ਇਹ ਚਾਹਣਾ ਕੋਈ ਵੀ ਮੌਤ ਜਿਹੜੀ ਹੈ ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਕਹਤਾ ਕਿ ਯੁੱਧ ਨਸ਼ੇ ਵਿਰੋਧ ਦਾ ਨਾਅਰਾ ਹੈ ਹੁਣ ਸਾਡੀ ਤਾਂ ਡਿਊਟੀ ਇਹ ਹੈ ਵੀ ਨਸ਼ਾ ਤਸਕਰ ਜਿਹੜੇ ਖਾਸ ਕਰ ਚਿੱਟੇ ਵਾਲੇ ਨਮੇੜ ਦੇਉ ਕੰਮ ਉਹਨਾਂ ਦਾ ਵੀ ਮੈਂ ਨਾ 8-10 ਸਾਲ ਪਹਿਲਾਂ ਜਿਹੜੇ ਥਾਣੇ ਸੀਗਾ ਹਾਂਜੀ ਉੱਥੇ ਕੰਪਲੇਂਟਸ ਬਹੁਤ ਵੱਡੀ ਆ ਗਈ ਸੀ ਉਹਦੇ ਵਿੱਚ ਕੀ ਹੋਇਆ ਕਿ 8-10 ਬੰਦਿਆਂ ਦੀ 31 ਮਾਰਚ ਵਾਲੀ ਜੋ ਸ਼ਰਾਬ ਹੁੰਦੀ ਹੈ ਅੱਛਾ ਜੀ 8-10 ਬੰਦਿਆਂ ਦਾ ਜਾਨੀ ਨੁਕਸਾਨ ਹੋ ਗਿਆ ਸੀ ਅੱਛਾ ਜੀ ਅਸਲ ਕਹਾਣੀ ਤਾਂ ਸਰਪੰਚ ਸਾਹਿਬ ਇਹ ਪਤਾ ਲੱਗੀ ਹਾਂਜੀ ਵੀ ਉਹ ਬੰਦੇ ਸਸਤੀ ਵੇਖ ਕੇ ਠੀਕ ਹੈ ਜੀ ਵੱਧ ਪ

ਤਾਂ ਬੀਜੀ ਹੈ ਨਾ ਜਿਆਦਾ ਟਿੱਕੇ ਮਾਰ ਚਾਹੁੰਦਾ ਵਿਆਹ ਜਨਾ ਚੜਾ ਫਿਰਦਾ ਉਹਨਾਂ ਨੂੰ ਬਿਲਕੁਲ ਬਿਲਕੁਲ ਅੱਜ ਤਾਂ ਬਹੁਤਾ ਕੁਝ ਖਰੀਦਿਆ ਹੋਇਆ ਅੱਜ ਤਾਂ ਹਾਂ ਫਿਰ ਹੁਣ ਵਿਕਰੀ ਆਣਾ ਰਾਜਪੁਰਾੜ ਵਾਲੀ ਗੱਲ ਹੈ 31 ਮਾਰਚ ਟਿੱਕੇ ਤੋਂ ਹਲੋ ਆ ਜੀ ਸੱਜਾ ਸਾਹਿਬ ਠੇਕੇਦਾਰ ਸਾਹਿਬ ਲੇਟ ਹੋ ਤੁਸੀਂ ਸਰਪੰਚ ਸਾਹਿਬ ਆ ਗਏ ਮੇਰੇ ਕੋਲ ਪ੍ਰਧਾਨ ਜੀ ਹੋਰੇ ਆ ਗਏ ਸਰਪੰਚ ਜੀ ਮਾਣੀ ਮੈਟਰ 5 ਮਿੰਟ ਬਹੁਤ ਜ਼ਿਆਦਾ ਫਟਾਫਟ ਆਓ ਯਾਰ ਮੈਂ ਹੋਰ ਬਹੁਤ ਥਾਂ ਜਾਣਾ ਹੈਗਾ ਅਸੀਂ ਠੇਕੇ ਤੇ ਆਈ ਸੀ ਉਹਨੂੰ ਦੋ ਆ ਕੇ ਬੱਚੇ ਤਰਿੰਦਿਆਂ ਨੂੰ ਲਾ ਕੇ ਰੱਖੋ ਠੇਕੇ ਤੇ ਤੁਸੀਂ ਆ ਜਾਓ ਕੋਈ ਤੇ ਮਾਲ ਕਰੂੰ ਆਓ ਜਲਦੀ ਬੜੀ ਲੇਟ ਆਉਣਾ ਯਾਰ ਹਾਂ ਉਹ ਤੇ ਜੀ ਜੀ ਸਾਹਿਬ ਟਰੱਕਾਂ ਦੇ ਰਾਖੀ ਜੀ ਸਾਹਿਬ ਹੋਰ ਜੀ ਸਰਪੰਚ ਸਾਹਿਬ ਠੀਕ ਹੈ ਜੀ ਟਰੱਕਾਂ ਦੇ ਰਾਖੀ ਜੀ ਜਾਣੇ ਹੈ ਇਹ ਮੁੰਡਾ ਪਟਿਆਲੇ ਵਾਲਾ ਲੱਗਦਾ ਮੈਨੂੰ ਆ ਗਨਮੰਗੜਾ ਲਪਣਾ ਹਾਂ ਇਹ ਪਟਿਆਲਾ ਬਣਾ ਬੜਿਆ ਬਸਾਨੂੰ ਠੀਕ ਰਿਹਾ ਪਟਿਆਲੇ ਦੇ ਉਧਰ ਹੁੰਦਾ ਸੀ ਉੱਥੇ ਸਸਾਹ ਨਾ ਨਹੀਂ ਨਹੀਂ ਕੋਲੇ ਕੋਲੇ ਕੋਣ ਛਾੜਿਆ ਗੱਡੀ ਨਹੀਂ ਪਈ ਇਹਨਾਂ ਨੇ ਨਹੀਂ ਵੰਗਾਰ ਤਾਂ ਬਣਦੀ ਵੀ ਨਹੀਂ ਨਹੀਂ ਦੇਖੋ ਤੁਸੀਂ ਉਹ ਦੇਖੋ ਜੀ ਬਹੁਤ ਮੁੰਡੇ ਹੁੰਦੇ ਆ ਕਈ ਵਾਰੀ ਪਾਣ ਦੇ ਨਹੀਂ ਚਲੋ ਹੋ ਸਾਡੇ ਕੋਲੇ ਨਹੀਂ ਤੁਹਾਡੇ ਅੱਜ ਇੱਥੋਂ ਵਾਲੇ ਖਾਣੇ ਦੇ ਆਮੈਂ ਉਹ ਹੀ ਕਹਿ ਰਿਹਾ ਵੀ ਮੇਰਾ ਜਦੋਂ ਮੈਂ ਮੈਂ ਆਇਆ ਤੁਹਾਨੂੰ ਦੱਸੋ ਮੇਰੇ ਪਾਣੀ ਦੇ ਕੋਲੇ ਫੋਨ ਹੀ ਆ ਕਿਸੇ ਵੀ ਸਾਡੇ ਗਿਰਦੇ ਦਾ ਵੀ ਸਰ ਇਹ ਕਰਕੇ ਵੀ ਕੋਈ ਉੰਗਾਰ ਆਈ ਜਾਂਦੀ ਅੱਜ ਤੱਕ ਨਹੀਂ ਆਈ ਤਨਖਾਹ ਲੱਖ ਲੱਖ ਰੁਪਏ ਦੇ ਕੇ ਦੱਸ ਸਰ ਹਾਂ ਉਹ ਵਧੀਆ ਗੱਲ ਹੈ ਇਹ ਇਸ ਕਰਕੇ ਜਿਹੜੀ ਤਾਂ ਵੀ ਇਹ 3 ਕੋਈ ਰੁਪਏ ਪੈ ਜਾਂਦੀ ਨਹੀਂ ਕੋਈ ਨਹੀਂ ਕੋਈ ਤੇ ਇਹ ਮੁੰਡੇ ਜੇ ਹੁਣ ਤੁਹਾਡੇ ਕਰਕੇ ਇਹ ਲੋਕਲ ਹੈ ਤੁਹਾਡਾ ਸਰਪੰਚਾ ਮਜ਼ਾਕ ਕਰਦੇ ਹਾਂ ਅਸੀਂ ਤਾਂ ਅਸੀਂ ਵੀ ਗੱਲ ਨਹੀਂ ਕਰਦੇ ਜਿਹੜੇ ਜਿੱਤੇ ਆਪਣਾ ਟੈਂਡਰ ਸੀਗਾ ਉਹਦੋਂ ਵੀ ਮੁੰਡੇ ਨਾਲ ਸੀ ਇਹ ਠੀਕ ਜੀ ਨਹੀਂ ਵਧੀਆ ਜਿੰਮੇਵਾਰ ਮੁੰਡੇ ਸਾਰੇ ਹਾਂਜੀ ਕੀ ਹੁਕਮ ਹੈ ਜੀ ਮੇਰੇ ਭਗਵਾਨੀ ਮੈਂ ਫਿਲਹਾਲ ਤੁਹਾਨੂੰ ਡਿਕ ਰਿਹਾ ਸੀਗਾ ਹਾਂਜੀ ਹਾਂਜੀ ਮੈਂ ਸਰਪੰਚ ਸਰ ਨੂੰ ਸਦਿਆ ਜਾਣਦੇ ਹੋਗੇ ਸਰਪੰਚ ਸਾਹਿਬ ਹਾਂਜੀ ਹਾਂਜੀ ਮੈਂ ਚੰਗੀ ਤਰ੍ਹਾਂ ਸਰਪੰਚ ਜੁਰੀਆਂ ਦੇ ਪ੍ਰਧਾਨ ਹਾਂਜੀ ਹਾਂਜੀ ਭੈਜੀ ਜਰਨਲ ਸੈਕਟਰੀ ਇਹਨਾਂ ਦੇ ਬੇਟੇ ਦੀ ਮੈਰਿਜ ਤੇ ਆਪਾਂ ਤਾਂ ਭੇਜੀ ਸੀ ਆਪ ਜਿਹੜੇ ਇੰਟੀਮੀਟ ਚਲਾਈ ਸੀ ਕਿਹੜੇ ਚਲਾਈ ਸੀ ਹਾਂਜੀ ਹਾਂ ਜਦੋਂ ਟਿਕੇ ਤੁਹਾਡੇ ਕੋਲ ਤੁਸੀਂ ਭੇਜਨੇ ਸਹੀ ਹੈ ਤੇ ਇਸ ਸਰਪੰਚ ਸਾਹਿਬ ਨਾਲ ਦੇ ਪਿੰਡ ਤੋਂ ਹਾਂਜੀ ਹਾਂਜੀ ਮੈਂ ਜਾਣਦਾ ਇਹਨਾਂ ਨੂੰ ਸਰਪੰਚ ਸਾਹਿਬ ਕਿੰਨੇ 52 ਪਿੰਡ ਹੈ ਆਪਣੇ ਹਲਕੇ ਦੇ ਤੋਂ ਹਾਂਜੀ ਹਾਂਜੀ 52 ਪਿੰਡ 52 ਸਰਪੰਚਾ ਹਲਕੇ ਦੇ ਪਿੰਡ ਦਾ ਮੈਨੂੰ ਪਤਾ 52 ਸਰਪੰਚਾ ਹਾਂਜੀ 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 ਕੋਠੇ ਕੋਠੇ ਪਾਕ ਠੀਕ ਹੈ ਅੱਛਾ ਠੀਕਦਰ ਸਾਹਿਬ ਮੈਂ ਇਹਨਾਂ ਨੂੰ ਪਹਿਲਾਂ ਤੇ ਇਹਨਾਂ ਨੂੰ ਬੇਨਤੀ ਕਰਨੀ ਸੀ ਕਿ ਤੁਹਾਨੂੰ ਮੈਂ ਤਾਂ ਬੁਲਾਇਆ ਵੀ ਕਿ ਮੈਂ ਨਾ 8-10 ਸਾਲ ਪਹਿਲਾਂ ਜਿਹੜੇ ਥਾਣੇ ਸੀਗਾ ਹਾਂਜੀ ਉੱਥੇ ਕੰਪਲੇਂਟ ਸਦੇ ਬਹੁਤ ਵੱਡੀ ਆ ਗਈ ਸੀ ਉਹਦੇ ਵਿੱਚ ਕੀ ਹੋਇਆ ਕਿ 8-10 ਬੰਦਿਆਂ ਦੀ 31 ਮਾਰਚ ਵਾਲੀ ਜੋ ਸ਼ਰਾਬ ਹੁੰਦੀ ਹੈ ਅੱਛਾ ਜੀ 8-10 ਅਛੇ ਅਸਲ ਕਹਾਣੀ ਤਾਂ ਸਰਪੰਚ ਸਾਹਿਬ ਇਹ ਪਤਾ ਲੱਗੀ ਵੀ ਉਹ ਬੰਦੇ ਸਸਤੀ ਵੇਖ ਕੇ ਠੀਕ ਹੈ ਜੀ ਵੱਧ ਪੀ ਗਏ ਹਾਂਜੀ ਹਾਂਜੀ ਐ ਹੀ ਹੁੰਦਾ ਜਿਵੇਂ ਓਵਰਡੋਜ਼ ਨਾ ਹੁਣ ਕੰਮ ਹੋ ਜਾਂਦਾ ਨਾ ਚਿੱਟੇ ਵਾਲੇ ਨਾਲ ਉਹ ਕਹਿੰਦੇ ਵੀ ਵੱਧ ਪੀਣ ਨਾਲ ਨੁਕਸਾਨ ਹੋਇਆ ਵੀ ਐ ਨਹੀਂ ਹੈਗਾ ਸੀਗਾ ਵੀ ਹੋਰ ਕਿਤੇ ਅਜੇ ਤੱਕ ਨਹੀਂ ਕੰਪਲੇਂਟ ਆਈ ਠੀਕ ਦਾਰੂ ਸਹੀ ਸੀ ਉਹ ਜਿਆਦਾ ਪੀਤੀ ਮਾਤਰਾ ਜਿਆਦਾ ਉਧਰੋਂ ਦੇਖੋ ਠੇਕੇਦਾਰ ਧਿਰ ਤੋਂ ਜਾਂ ਉਹਨਾਂ ਤੋਂ ਤਾਂ ਇਹ ਆ ਰਿਹਾ ਸੀਗਾ ਕਿ ਵੱਧ ਪੀ ਲਈ ਜੀ ਠੀਕ ਠੀਕ ਵੀ ਸ਼ਰਾਬ ਤਾਂ ਸਾਡੀ ਤਾਂ ਤੁਹਾਨੂੰ ਪਤਾ ਵੱਧ ਵੀ ਕਾਗਜ਼ਾਂ ਪੱਤਰਾਂ ਨਾਲ ਸਾਰਾ ਕਾਨੂੰਨੀ ਤੌਰ ਤੇ ਆਉਂਦੀ ਹੈ ਹਨਾ ਹਾਂਜੀ ਹੁਣ ਜਿਹੜੀਆਂ ਉਹ ਤੇਰਾ ਸੀਗੀਆਂ ਉਹਨਾਂ ਦੇ ਵਿੱਚ ਜ਼ਿਆਦਾ ਜਿਹੜੇ ਬੰਦੇ ਸੀ ਨਾ ਉਹ ਜ਼ਿਆਦਾ ਮਿਹਨਤ ਕਸ਼ ਮਜ਼ਦੂਰ ਕੈਟਾਗਰੀ ਦੇ ਸੀਗੇ ਹਾਂ ਹਾਂ ਉਹਨਾਂ ਨੇ ਜਿਹੜਾ ਸੀ ਧਰਨੇ ਪ੍ਰਦਰਸ਼ਨ ਤੇ ਆਗੇ ਸਰਪੰਚ ਸਾਹਿਬ ਹਾਂਜੀ ਵੀ ਸਾਡੇ ਬੰਦਿਆਂ ਦਾ 10-10 ਲੱਖ ਰੁਪਏ ਮੁਆਵਜ਼ਾ ਦਿਓ ਠੀਕ 25-25 ਲੱਖ ਤੋਂ ਗੱਲ ਚੱਲੀ 10-10 ਲੱਖ ਰੁਪਏ ਮੁਆਵਜ਼ਾ ਦਿਓ ਜੀ ਸਾਨੂੰ ਸਰਕਾਰੀ ਨੌਕਰੀ ਜੋ ਚੀਜ਼ਾਂ ਹੁੰਦੀ ਹੈ ਹੁਣ ਦੇਖੋ ਸ਼ਰਾਬ ਪੀ ਕੇ ਮਰ ਗਿਆ ਬੰਦਾ ਜੀ ਉਹ ਸ਼ਾਇਦ ਥੋੜੋ ਹੈ ਸਹੀ ਉਹ ਕਿਹੜਾ ਬਾਹਰ ਤੇ ਮਿਲਿਆ ਹਨਾ ਵੀ ਨੌਕਰੀ ਦੇ ਦਿਓ ਇਹਨੂੰ 25 ਲੱਖ ਰੁਪਏ ਦੇ ਦਿਓ ਨਾ ਪੀਓ ਘੱਟ ਵੇ ਲੋ ਹੁਣ ਸਸਤੇ ਵੇਖ ਕੇ ਮਰਨਾ ਤਾਂ ਨਹੀਂ ਨਾ ਸਹੀ ਹੈ ਠੇਕੇਦਾਰਾਂ ਦੀਆਂ ਮਜਬੂਰੀਆਂ ਠੇਕੇਦਾਰ ਸਾਹਿਬ ਮੈਂ ਜਾਣਦਾ ਐ ਇਕਬਾਲ ਜੀ ਤੇ ਹੁਣ ਤਾਂ ਪਿਛਲੇ ਮਤਲਬ 3-4 ਸਾਲ ਤੋਂ ਵੈ ਵੀ ਦੇਖ ਰਿਹਾ ਵੀ ਘਾਟੇ-ਕੋਟੇ ਜਿਹੜੇ ਆਹ ਦੱਸ ਰਹੇ ਸੀ ਤੁਸੀਂ ਬਿਲਕੁਲ ਜੀ ਜਿਹੜਾ ਆਪਣਾ ਹਲਕਾ ਹੈ ਜੀ ਹੂੰ ਪੂਰਾ ਜ਼ਿਲ੍ਹਾ ਹੀ ਹੂੰ ਪਿਛਲੇ ਸਾਲ ਆਪਣੇ ਕੋਲ ਸੀ ਹੂੰ ਪਿਛਲੇ ਸਾਲ ਥੋੜਾ ਮੈਕਸ ਪੈਟ ਤੇ ਕੋਈ ਗੱਲ ਨਹੀਂ ਹਾਂ 10 ਤੋਂ 12 ਕਰੋੜ ਰੁਪਏ ਦਾ ਘਾਟਾ ਸੀ ਬਿਲਕੁਲ ਥੋੜੇ ਜਿਲੇ ਆਪਣੇ ਥੋੜੇ ਅਸਿੱਲੇ ਦਾ ਹਾਂ ਜੰਗਰੇਸ ਜ਼ਿਲ੍ਹੇ ਦਾ ਪਿਛਲੇ ਸਾਲ ਦੀ ਗੱਲ ਕਰਦਾ ਨਾ 12 ਕਰੋੜ ਦਾ ਘਾਟਾ ਇਸ ਵਾਰ ਤਾਂ ਪੂਰਾ ਹੋ ਗਿਆ ਹੁਣ ਹੈ ਜੀ ਨਾ ਜੀ ਨਾ ਸਰਪੰਚੀ ਆਈ ਹੈ ਸਰਪੰਚੀ ਵੀ ਤਾਂ ਬਹੁਤ दारू ਲੱਗੀ ਹੈ ਗੌਰਮੈਂਟਲ ਹੈ ਜੀ ਪੰਜਾਬ ਸਰਕਾਰ ਉਹ 20% 15-20% ਹਰ ਸਾਲ ਵਧਾਉਂਦੀ ਹੈ ਅੱਛਾ ਜੀ ਅੱਛਾ ਰੈਵਨਿਊ ਹਾਂ ਜੀ ਉਹਦੇ ਚ ਕੀ ਹੁੰਦਾ ਹੈ ਮੇਰੇ ਖਿਆਲ ਚਾਇਤ ਕੀ 12 ਤੋਂ ਲਗੀ 15-16 ਤਾਂ ਜਾਉ ਜੀ ਇਹ 15-16 ਦਾ ਮਤਲਬ 15-16 ਕਰੋੜ ਰੁਪਏ ਘਾਟੇ ਚ ਹੈ ਜੀ ਫਿਰ ਨਹੀਂ ਫਿਰ ਮੈਂ ਕਮਾਲ ਹੈਰਾਨ ਆ ਮੈਂ ਇਸ ਗੱਲ ਤੋਂ ਉਹਦੇ ਵਿੱਚ ਜਿਹੜੀਆਂ ਛੋਟੇ ਜਿਵੇਂ ਸਾਡੇ 5 ਪੈਸੇ ਆ ਕਿਸੀ ਦੇ 10 ਪੈਸੇ ਆ ਜਾਂ ਕਿਤੇ 2 ਪੈਸੇ ਆ ਨਾ ਜੀ ਹਾਂ ਉਹ ਐ ਸਾਰਿਆਂ 'ਚ ਵੰਡਿਆ ਜਾਂਦਾ ਐ ਜਿਵੇਂ ਬਾ ਪੰਜ ਪੈਸੇ ਅੱਛਾ ਕੱਲੇ ਬੰਦੇ ਨੂੰ ਘਾਟਾ ਨਹੀਂ ਮੈਂ ਕਿਹਾ 1500 1200 ਜਿਹੜਾ ਘਟਿਆ ਸਾਰੇ ਪੂਰੀ ਟੀਮ ਨੂੰ ਕਰਿਆ ਟੀਮ 25 ਦੀ 40 ਬੰਦੇ ਜਿੰਨੇ ਵੀ ਹੁੰਦੇ ਜਿਹੜੇ ਜਿਹੜੇ 25 ਪੈਸੇ ਆ ਜਾਂ ਕਿਤੇ 10 ਪੈਸੇ ਕਿਤੇ 5 ਪੈਸੇ ਚਲੋ ਫਿਰ ਤਾਂ ਆਲੂਆਂ ਦੀ ਫਸਲ ਵਾਲਾ ਕਾਪਾ ਵੀ ਠੇਕੇਦਾਰ ਚੱਲ ਜਾਵੇ ਨਾ ਬੰਦਾ 2 ਸਾਲ ਹੋ ਗਏ ਜੀ ਘਾਟਾ ਆਇਆ ਕਿਤਾ ਠੇਕੇਦਾਰ ਨਕਲੀ ਕਰਦੇ ਜੀ ਆਪਣੇ ਏਰੀਆ ਬਸ ਤੋਂ ਤੁਹਾਡੇ ਉਜੀ ਗਲੇ ਆਈ ਜਿਹੜੀ 2 ਨੰਬਰ ਦਾ ਧੰਦਾ ਜੀ ਲੈ ਕੀ ਹੈ ਜਿਹੜੇ ਹਰਿਆਣੇ ਦੀ ਸ਼ਰਾਬ ਆਇਆ ਚੰਡੀਗੜ੍ਹ ਤੋਂ ਆਪ ਨੂੰ ਨੇੜੇ ਪੈਂਦਾ ਚੰਡੀਗੜ੍ਹ ਦੀ ਸ਼ਰਾਬ ਲੈ ਕੇ ਪੰਜਾਬ ਦੇ ਵਿੱਚ ਪੀ ਵੀ ਜਾਂਦੇ ਆ ਨੇ ਕੋਈ ਐਨ ਕਹਿੰਦਾ ਵੀ ਵੇਚਦੇ ਵੀ ਆ ਬਾਕੀ ਪਿੰਡਾਂ ਦੇ ਵਿੱਚ ਨਹੀਂ ਹਟਦੇ ਕਿਸਾਨ ਸਾਡੇ ਭਰਾ ਵੱਡ ਲੈਂਦੇ ਆ ਰਿਆ ਸਾਥੀ ਅੱਛਾ ਦੇਸੀ ਨਹੀਂ ਹੋ ਤਾਂ ਫਿਰ ਹੁਣ ਗਰਦਾਸ ਮਾਨ ਸਾਹਿਬ ਕਹਿੰਦੇ ਨਹੀਂ ਘਰ ਦੀ ਸ਼ਰਾਬ ਘਰ ਦੇ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਫਿਰ ਉਹ ਜੇ ਕੋਈ ਘਰ ਚੌਕਰੀ ਕੱਢਦਾ ਫਿਰ ਗੱਲ ਹੀ ਨਹੀਂ ਕਿ ਇੰਨਾ ਇੰਨਾ ਤਾਂ ਫਿਰ ਚੱਲਦੀ ਹੈ ਕਿਹੜੀ ਕੋ ਮਾਰਾ ਹੁੰਦਾ ਹੁਣ ਅਸੇ ਜਸਾਵਾ ਤਾਂ ਨਵੇਂ ਆ ਗਏ ਪਹਿਲਾਂ ਵਾਲੇ ਤਾਂ ਫੋੜ ਕਰਦੇ ਅਸੀਂ ਆ ਰਹੇ ਹਾਂ ਤੇ ਉਹ ਉਹ ਕਹਿੰਦੇ ਉਹ ਲੈ ਰੱਖਣੀ ਪੈਂਦੀ ਸੀ ਨਹੀਂ ਇਹ ਕਹਿਣ ਦਾ ਮਤਲਬ ਇਹ ਹੈ ਇਹ ਕਹਿਣ ਦਾ ਮਤਲਬ ਇਹ ਹੈ ਸਾਡੀ ਸੇਲ ਤੇ ਜਿਹੜਾ ਫਰਕ ਪੈਂਦਾ ਜੀ ਹਾਂ ਨਹੀਂ ਪੈਂਦਾ ਸਾਡੀ ਸੇਲ ਤੇ ਫਰਕ ਪੈਂਦਾ ਸਰਪੰਚ ਇੱਕ ਨਾਮ ਹੈ ਸਹਿਨਤ ਹੈ ਹਨਾ ਵੀ ਇਹਨਾਂ ਕੋਲੋਂ ਤਾਂ ਲੈ ਹੀ ਦੇ ਜਾਂਦੇ ਹਨਾ ਤੇ ਦੂਜੇ ਪਾਸੇ ਇਹ ਵੀ ਮੈਂ ਚਲੋ ਠੀਕ ਹੈ ਘਰਾਂ ਦੇ ਵਿੱਚ ਪਤਾ ਹੈ ਆਪਾਂ ਨੂੰ ਰੋਕਿਆ ਵੀ ਨਹੀਂ ਜਾ ਸਕਦਾ ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਔਖਾ ਹੈ ਇਹ ਵੀ ਘਰਾਂ ਦੇ ਵਿੱਚ ਆਪਾਂ ਕੱਢਣ ਤੋਂ ਰੋਕਦੀ ਹੈ ਪਰ ਇਹ ਸਰਪੰਚ ਸਾਹਿਬ ਦੀ ਗੱਲ ਵੀ ਸਹੀ ਹੈ ਪ੍ਰਧਾਨ ਜੀ ਦੀ ਕਿ ਜੇ ਕੋਈ ਪੇਂਟ ਜੋਗੀ ਕੱਢਦਾ ਤਾਂ ਕੋਈ ਗੱਲ ਨਹੀਂ ਹੈ ਨਾ ਮੈਂ ਉਹ ਕਹਿੰਦਾ ਵੀ ਚਲੋ ਠੀਕ ਹੈ ਉਹ ਵੀ ਗੱਲ ਚਲੋ ਬਹੁਤ ਕੁਝ ਹੁੰਦਾ ਹੀ ਹੈ ਸਰਪੰਚ ਜੀ ਨੇ ਚਲੋ ਜਿਹੜੀ ਮੰਨ ਲਈ ਪਿਕ ਕਰ ਲਈ ਹੈ ਲੇਕਿਨ ਸਾਡੀ ਸੇਲ ਤੇ ਫਰਕ ਪੈਂਦਾ ਹਾਂ ਨਹੀਂ ਸੇਲ ਤੇ ਤਾਂ ਪਊਗਾ ਹਰਿਆਣੇ ਦੀ ਚੰਡੀਗੜ੍ਹ ਦੇ ਘਰ ਦੀ ਕੱਢੀ ਸ਼ਰਾਬ ਇਹ ਸਾਰੀ ਸਾਡੀ ਸੇਲ ਤੇ ਫਰਕ ਪੈਂਦਾ ਹੈ ਕੁੱਤੋਂ ਸਰਕਾਰ 15-20% ਵਧਾਣਦੀ ਐ ਉਹਦੇ ਨਾਲ ਸਾਨੂੰ ਬਹੁਤ ਫਰਕ ਪੈਂਦਾ ਹਰੇਕ ਸਾਲ ਤੇ ਰੇਟ ਉਹੀ ਐ ਹੂੰ ਠੀਕ ਹੈ ਠੀਕ ਹੈ ਜੀ ਇੱਕ ਇੱਕ ਚੀਜ਼ ਸ਼ਰਾਬ ਇਹੋ ਜੀ ਆ ਜਿਹਦੇ ਤੇ ਦੁੱਗਣਾ ਰੇਟ ਚੱਲ ਰਿਹਾ ਜਿੰਨਾਂ ਲਈ ਖਾਇਰ ਮਾਰਦੇ ਦੁੱਗਣਾ ਕਿਹਾ ਜਾਂਦਾ ਪੈਸਾ ਕੋਈ ਸਰਪੰਚ ਸਾਹਿਬ ਉਹਨਾਂ ਦਾ ਮਤਲਬ ਐ ਕਹਿਣ ਤੋਂ ਵੀ ਸਰਕਾਰ ਜਿਹੜੀ ਐ ਨਾ ਕਿਉਂਕਿ ਜਿਹੜਾ ਬੰਦਾ ਜਿਹੜੇ ਕੰਮ ਚ ਐ ਵੀ ਰੈਵਨਿਊ ਜਿਹੜਾ ਉਹ ਆਪਾਂ ਦਾ ਪਤਾ ਨਹੀਂ ਲੱਗੇਦਾ ਸਾਹਮਣੇ ਪਰ ਸਾਨੂੰ ਤੇ ਪਤਾ ਵੀ ਜਿੰਨੇ ਉੱਤੇ ਲਿਖੇ ਵਾ ਦੁੱਗਣੇ ਨਹੀਂ ਮਿਲਦੀ ਸਰਪੰਚ ਸਾਹਿਬ ਹੋਰ ਐ ਗੱਲ ਵੀ ਐਮ ਆਰ ਪੀ ਤੇ ਵਿਕਦੀ ਕਿਹੜੀ ਚੀਜ਼ ਐ ਕਿਸੇ ਚੀਜ਼ ਦਾ ਕਿਸੇ ਚੀਜ਼ ਦਾ ਰੇਟ ਜਿਹੜਾ ਸੁਣਾ ਨਹੀਂ ਦੱਸ ਲਾਉਣਾ ਕਿਸੇ ਵੀ ਚੀਜ਼ ਦਾ ਰੇਟ ਜਿਹੜਾ 1999 ਰੁਪਏ ਲਿਖ ਕੇ ਆ ਜਾਂਦਾ ਹਾਂਜੀ ਹਾਂਜੀ ਠੀਕ ਹੈ ਉਹ ਚੀਜ਼ ਜਦੋਂ ਲੈਣ ਜਾਂਦੇ ਉਹ ਮਿਲਦੀ ਹੈ 300 ਦੀ ਕੋਈ 500 ਦੀ ਕੋਈ 700 ਦੀ ਐਮ ਆਰ ਪੀ ਤਾਂ ਸਾਡੇ ਮੁਲਕ ਚ ਨਹੀਂ ਹੋ ਸਕਦਾ ਐਮ ਆਰ ਪੀ ਵਾਲਾ ਸੀ ਕਿਹੜਾ ਹਨਾ ਵੀ ਉਹਨਾਂ ਮੁਲਕਾਂ ਚ ਬੈਠੇ ਜਿੱਥੇ ਚਲੋ ਛੱਡੋ ਆਪਾਂ ਆਪਣਾ ਉਹ ਵਿਚਾਰੀ ਹਨਾ ਮੈਂ ਕਹਿੰਦਾ ਵੀ ਦੇਖੋ ਮੇਰੀ ਬੇਨਤੀ ਇਹ ਸੀ ਸਰਪੰਚ ਸਾਹਿਬ ਵੀ ਤੁਹਾਨੂੰ ਬੁਲਾਉਣ ਦਾ ਕਾਰਨ ਇਹ ਹੈ ਵੀ ਆਪਣੇ ਤੁਹਾਡੇ 52 ਸਰਪੰਚ ਹੈ ਹਨਾ ਮੇਰੇ ਹਲਕੇ ਦੇ ਠੀਕ ਹੈ ਜੀ ਆਪਦੇ ਸਾਰੇ ਸਰਪੰਚਾਂ ਨੂੰ ਬੁਲਾ ਕੇ ਠੀਕ ਹੈ ਉਹ ਮੀਟਿੰਗ ਦੇ ਵਿੱਚ ਇਹ ਚੀਜ਼ ਰੱਖੋ ਕਿ ਆਪਦੇ ਪਿੰਡ ਲੈਵਲ ਤੇ ਜਿਹੜਾ ਇਹੇ ਅਲਰਟ ਕਰੋ ਲੋਕਾਂ ਨੂੰ ਹਾਂਜੀ ਕਿਉਂਕਿ ਜ਼ਿਆਦਾਤਰ ਹੁੰਦੇ ਨਾ ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਨਾ ਜਿਹਦੇ ਕੋਲ ਪੈਸੇ ਬਹੁਤ ਪਏ ਆ ਹਾਂਜੀ ਉਹ ਬੰਦੇ ਤਾਂ ਅੱਜ ਵੀ ਖਰੀਦ ਕੇ ਪੀ ਲੈਣਗੇ ਤੇ ਜਦੋਂ ਮਹਿੰਗੀ ਹੋ ਗਈ ਉਦੋਂ ਵੀ ਖਰੀਦ ਕੇ ਉਹ ਜਿਨ੍ਹਾਂ ਦੇ ਸ਼ੌਕ ਹੈ ਹਾਂਜੀ ਜਿਹੜਾ ਬੰਦਾ ਜ਼ਿਆਦਾ ਮਜ਼ਦੂਰ ਤਾਕਾ ਹੁੰਦਾ ਨਾ ਨੁਕਸਾਨ ਜ਼ਿਆਦਾ ਉਹਨਾਂ ਦਾ ਹੀ ਹੁੰਦਾ ਕਿਉਂਕਿ ਜਦੋਂ ਇੱਥੇ ਆ ਕੇ ਹੁਣ ਪਤਾ ਲੱਗਦਾ ਵੀ ਜਿਹੜੀ ਪੇਟੀ 7000 ਦੀ ਸੀਗੀ ਤਾਂ ਹੁਣ 3000 ਦੀ ਰਹਿ ਗਈ ਹਾਂਜੀ ਜਿਹੜੀ 3500 ਦੀ ਪੇਟੀ ਸੀ ਤੋਂ 1 ਉਦੋਂ ਫਿਰ ਵੱਧ ਕਰ ਜਾਂਦੀ ਹੈ ਕੰਮ ਹਾਂ ਜੀ ਹੁਣ ਠੇਕੇਦਾਰਾਂ ਤੋਂ ਜਿੰਨਾ ਮੈਂ ਪਤਾ ਕੀਤਾ ਠੇਕੇਦਾਰ ਕਹਿੰਦੇ ਵੀ ਨਹੀਂ ਸ਼ਰਾਬ ਦਾ ਜਿਹੜੀ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ ਹਾਂ ਜੀ ਜਿੰਨੇ 31 ਮਾਰਚ ਤੋਂ ਬਾਅਦ ਜਿਹੜੇ 1 ਅਪ੍ਰੈਲ ਤੋਂ ਸ਼ੁਰੂ ਹੋ ਜਾਣੇ 31 ਤੱਕ ਉਹੀ ਇੱਕੋ ਇੱਕੋ ਚੱਲਣਾ ਹੈਗਾ ਕੁਆਲਿਟੀ ਠੀਕ ਹੈ ਉਹ ਕਹਿੰਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਇਹ ਹੁੰਦਾ ਜੀ ਇਹ ਨਾ ਸਾਨੂੰ ਜਿਵੇਂ ਆਇਤੀ 15 ਤਰੀਕ ਨੂੰ ਜਾਂ 15 ਮਾਰਚ ਨੂੰ ਜਾਂ 12 ਮਾਰਚ ਨੂੰ ਜਦੋਂ ਵੀ ਪੰਜਾਬ ਦੇ ਠੇਕੇ ਹੋਣੇ ਆ ਉਦੋਂ 15 ਦਿਨ ਪਹਿਲਾਂ ਤੇ 31 ਮਾਰਚ ਤੋਂ ਇੱਕ ਮਹੀਨਾ ਪਹਿਲਾਂ ਇਹ ਸਾਨੂੰ ਕੋਟਾ ਦੇਣਾ ਹੀ ਬੰਦ ਕਰਨ ਦੀ ਹੋਣਾ ਹਾਂ ਜਿਹੜਾ ਸਾਡੇ ਕੋਲੇ ਬੈ ਵੇਚਦੇ ਆ ਉਹਨੇ ਤਾਂ ਉਸ ਤੋਂ ਬਾਅਦ ਜੇ ਸਾਡੇ ਅੰਦਰ ਠੇਕੇ ਆ ਜਾਣ ਤਾਂ ਅਸੀਂ ਰੱਖ ਵੀ ਸਕਦੇ ਆ ਜੇ ਨਹੀਂ ਆਉਂਦੇ ਤਾਂ ਫਿਰ ਉਹਨੂੰ ਸਸਤੀ ਕਰਕੇ ਕੱਢ ਦਿੰਨੇ ਆ ਓਕੇ ਉਹ ਮਤਲਬ ਤੁਹਾਡਾ ਸਿਸਟਮ ਤੁਹਾਨੂੰ ਪਤਾ ਹੈ ਕਿਵੇਂ ਉਹ ਪਤਾ ਗੱਲ ਕੀ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਵਿੱਚ ਜੇ ਕੋਈ ਸਮਝੇ ਵੀ ਸ਼ਰਾਬ ਉਹ ਮਾੜੀ ਹੁੰਦੀ ਹੈ ਬਿਲਕੁਲ ਹਾਂ ਮੈਂ ਸਮਝ ਗਿਆ ਸਾਡੇ ਕੋਲੇ ਕੋਟਾ ਇੱਕ ਇੱਕ ਮਹੀਨਾ ਪਹਿਲਾਂ ਗਵਰਨਮੈਂਟ ਸਾਨੂੰ ਬੰਦ ਕਰ ਦਿੰਦੀ ਆ ਉਹੀ ਸਾਡੇ ਕੋਲੇ ਕੋਟਾ ਪਿਆ ਹੁੰਦਾ ਕੋਈ ਸ਼ਰਾਬ ਮਾੜੀ ਨਹੀਂ ਹੁੰਦੀ ਜੇ ਦਿੱਕੋ ਉਹਨੇ ਰੇਟ ਘਟਾਤਾ ਜੀ ਜਿਹੜੇ ਬੰਦੇ ਦਾ ਪਉਆ ਪੀਣ ਦਾ ਸ਼ਾਮ ਨੂੰ ਬਜਟ ਹੈ ਹਾਂ ਉਹਨੂੰ ਪਾਉਏ ਕੁਆਟਰ ਦੀ ਜਗਾ ਉਹਨੇ ਰੇਟ ਦੇ ਵਿੱਚ ਬੋਤਲ ਮਿਲ ਜਾਂਦੀ ਉਹ ਵੱਧ ਪੀਊਗਾ ਫਿਰ ਉਹਦੀ ਸਿਹਤ ਦਾ ਨੁਕਸਾਨ ਹੋਣਾ ਉਹ ਸਾਡੇ ਦੋ ਸੌ ਚੋਣਦਾਰਾਂ ਨੇ ਸਸਤੀ ਕਰਤੀ ਆ ਗੱਲ ਸਹੀ ਐ ਇਹਨਾਂ ਦੀ ਬਿਲਕੁਲ ਜੀ ਸੁਣਿਓ ਹੁਣ ਆ ਗੱਲ ਮੈਨੂੰ ਬੜੀ ਵਧੀਆ ਲੱਗੀ ਵੀ ਜਿਹੜਾ ਬੰਦਾ ਕਹਿੰਦਾ ਵੀ 80 ਰੁਪਏ ਦਾ ਪਾਉਆ ਲੈ ਕੇ ਪੀ ਰਿਹਾ ਨੇ ਦੇਸੀ ਦਾ ਹਾਂ ਉਹਨੇ ਸੋਚਣਾ ਹੁੰਦਾ ਵੀ ਸ਼ਾਮ ਤੇ ਕਰਮਾਸੀ ਕਮਾਉਣੇ ਤੇ ਪਾਉਆ ਪੀਣਾ ਤੇ 90 ਰੁਪਏ ਦੀ ਬੋਤਲ ਹੋ ਗਈ ਹਾਂ ਤੇ ਉਹਨੂੰ 80 90 ਰੁਪਏ ਦੀ ਬੋਤਲ ਮਿਲ ਗਈ ਤਿੰਨ ਚਾਰ ਦਿਨ ਉਹ ਡੱਕ ਕੇ ਪੀ ਲਿਆ ਉਹਦਾ ਲੀਵਰ ਚ ਖਾਰ ਨੁਕਸਾਨ ਹੋ ਗਿਆ ਜੀ ਉਹ ਉਹ ਫਿਰ ਸੀ ਕਿ ਅੱਜ ਕੋਈ ਚੱਲ ਕੋਈ ਨਹੀਂ ਜ 90 ਵੀ ਬੋਤਲ ਦਾ ਬੋਤਲ ਪੀ ਲੈਣਾ ਉਹ ਚੇਹੇ ਨਹੀਂ ਵੀ ਕੋਈ ਸ਼ਰਾਬ ਮਾੜੀ ਹੈ ਜਦੋਂ ਆਪਾਂ ਲਿਮਟ ਤੋਂ ਵੱਧ ਜਾ ਥੋੜਾ ਆਪਣਾ ਜਿਹੜਾ ਮਤਲਬ ਕੀ ਹੁੰਦਾ ਜਿਵੇਂ ਆਪਾਂ ਅੱਜ ਕੁਆਟਰ ਵੀ ਨਹੀਂ ਆਪਣਾ ਲੈਵਲ ਹੁੰਦਾ ਸਰ ਬੱਸ ਪਤਾ ਕੀ ਹੋਇਆ ਸੀ ਜੀ ਜਿੱਥੇ 8-10 ਸਾਲ ਪਹਿਲਾਂ ਮੇਰੇ ਥਾਣੇ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਨਾ ਵੀ 8-10 ਬੰਦਿਆਂ ਦਾ ਨੁਕਸਾਨ ਹੋ ਗਿਆ ਸੀਗਾ ਜਾਨੀ ਨੁਕਸਾਨ ਉੱਥੇ ਬਹੁਤ ਜ਼ਿਆਦਾ ਡਿਸਪਿਊਟ ਹੋਇਆ ਬਹੁਤ ਰੌਲਾ ਪਿਆ ਧਰਨੇ ਲੱਗੇ ਹਾਂਜੀ ਵੀ ਇਹਨਾਂ ਨੂੰ ਨੌਕਰੀ ਦਿਓ ਜੀ ਪਰਿਵਾਰ ਨੂੰ ਇਹ ਇਹਨਾਂ ਦਾ ਮੁਆਵਜ਼ਾ ਦਿਓ ਜੀ 25-25 ਲੱਖ ਰੁਪਏ ਜਿਹਨਾਂ ਦੀ ਮੌਤ ਹੋ ਗਈ ਸ਼ਰਾਬ ਪੀ ਕੇ ਮੌਤ ਹੋ ਗਈ 25-25 ਲੱਖ ਮੁਆਵਜ਼ਾ ਸਰਕਾਰ ਇਹਨੇ ਪੈਸੇ ਕਿੱਥੋਂ ਲਿਆਉਗੀ ਯੁੱਧ ਨਸ਼ੇ ਵਿਰੋਧ ਦਾ ਨਾਅਰਾ ਜਿਹੜਾ ਸਰਕਾਰ ਨੇ ਦੇਤਾ ਹਾਂਜੀ ਹੁਣ ਸਰਕਾਰ ਨੇ ਨਾਅਰਾ ਦਿੱਤਾ ਉਹਨੂੰ ਜਿਹੜਾ ਅਮਲੀ ਜਾਮਾ ਤਾਂ ਅਸੀਂ ਪਹਿਨਾਉਣਾ ਅਸੀਂ ਸਾਰੇ ਅਸੀਂ ਸਾਰਿਆਂ ਨੇ ਪਹਿਨਾਉਣਾ ਸੁਣ ਲਓ ਮੇਰੀ ਗੱਲ ਹਾਂਜੀ ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ ਸਰਪੰਚਾਂ ਦੇ ਸਹਿਯੋਗ ਦੀ ਲੋੜ ਹੈ ਦੇਖੋ ਇਹਨਾਂ ਕੋਲ ਤਾਂ ਚਾਹੇ ਕੋਈ ਟਰਾਲੀ ਲਾ ਦੇ ਲੈ ਕੇ ਇਹਨਾਂ ਨੇ ਤਾਂ ਆਪਣਾ ਸਟਾਕ ਘਟਨਾ ਹੈ ਇਹਨਾਂ ਨੇ ਤਾਂ ਦੇ ਦੇਣੀ ਹੈ ਹੁਣ ਸੋਚਣਾ ਖਰੀਦਣ ਵਾਲੇ ਨੇ ਵੀ ਇਹ ਚੀਜ਼ਾਂ ਜਦੋਂ ਹੁੰਦੀਆਂ ਨਾ ਫਿਰ ਬਾਅਦ ਦੇ ਵਿੱਚ ਸਾਡੇ ਕੋਲ ਇੱਕ ਤਾਂ ਵੈਸੇ ਥਾਣੇ ਦੇ ਵਿੱਚ ਠੇਕੇਦਾਰ ਸਾਹਿਬ ਤੁਹਾਨੂੰ ਪਤਾ ਨਫਰੀ ਬਹੁਤ ਘੱਟ ਹੈ। ਹਾਂ। ਭਰਤੀ ਨਵੀਂ ਜਿਹੜੀ ਹੈ ਉਹ ਬਹੁਤ ਘੱਟ ਹੋਈ ਹੈ। ਜਿੰਨੀ ਰੈਗੂਲਰ ਹਰੇਕ ਸਾਲ ਹੁੰਦੀ ਸੀ ਨਾ ਭਰਤੀ ਬਹੁਤ ਘੱਟ ਹੋਈ ਹੈ ਤੇ ਰਿਟਾਇਰਮੈਂਟ ਜਿਹੜੇ ਜਿਹੜੇ ਬੰਦੇ ਦੀ ਏਜ ਹੋ ਗਈ ਰਿਟਾਇਰਮੈਂਟ ਉਹਨੇ ਰਿਟਾਇਰ ਹੋਣਾ ਹੀ ਹੋਣਾ। ਸਾਡੇ ਕੋਲ ਥਾਣਿਆਂ ਦੇ ਵਿੱਚ ਫੋਰਸ ਹੈ ਹੀ ਨਹੀਂ। ਹਾਂਜੀ। ਨਾ ਮਾਤਰ ਕਹਿ ਲਓ ਤੁਸੀਂ ਕਿ ਇੱਕ ਇੱਕ ਬੰਦੇ ਤੋਂ ਜਿਹੜਾ ਕੰਮ ਹੈ ਸੀ ਇੱਕ ਇੱਕ ਮੁਲਾਜ਼ਮ ਤੋਂ ਅਸੀਂ ਚਾਰ-ਚਾਰ ਬੰਦੇ ਦਾ ਕੰਮ ਲਈ ਜਾਂਦੇ ਹਾਂ ਹਾਂਜੀ ਅੱਗੇ ਹੁੰਦਾ ਸੀ ਕਿ ਜੇ ਬੰਦਾ 8 ਘੰਟੇ 10 ਘੰਟੇ 12 ਘੰਟੇ ਡਿਊਟੀ ਕਰਕੇ ਚਲਾ ਗਿਆ ਜੇ ਇੱਕ ਵਾਰੀ ਵਰਦੀ ਲਾ ਕੇ ਘਰ ਚਲਾ ਗਿਆ ਨਾ ਤਾਂ 10-12 ਘੰਟੇ ਬਾਅਦ ਹੀ ਆਊਗਾ ਉਹ ਹੁਣ ਤਾਂ ਇੰਨੀ ਪ੍ਰੋਬਲਮ ਆ ਜਾਂਦੀ ਵੀ ਕਈ ਵਾਰੀ ਬੰਦਾ 15 ਘੰਟੇ ਡਿਊਟੀ ਕਰਕੇ 18 ਘੰਟੇ ਡਿਊਟੀ ਕਰਕੇ ਗਿਆ ਹੁੰਦਾ ਹਾਂਜੀ ਘਰੇ ਜਾਂਦਾ ਇਹੋ ਜੇ ਐਮਰਜੈਂਸੀ ਐਹੋ ਜੇ ਹੈੱਡਕੁਆਰਟਰ ਦੀ ਕਾਲ ਆਉਂਦੀ ਹੈ ਕਿ ਫਰਾਨੇ ਤੁਹਾਨੂੰ ਭੱਜ ਲੋ ਚਾਹੇ ਕੋਈ ਵੀ ਵੇਲਾ ਹੋਵੇ ਦਿਨ ਨਹੀਂ ਰਾਤ ਨਹੀਂ ਕੁਛ ਨਹੀਂਗਾ ਉਸੇ ਟਾਈਮ ਵਾਪਸ ਸਦਨੇ ਪੈਂਦੇ ਵੀ ਆ ਜਾ ਵੀ ਕਾਕਾ ਪੱਕੀ ਬਣੀ ਬਣਾਈ ਰੱਖੀ ਸੀ ਬਣੀ ਬਣਾਈ ਰੱਖਉਂਦੇ ਅੱਜ ਦੇ ਨੌਜਵਾਨ ਤਾਂ ਮੇਰੇ ਖਿਆਲ ਸਾਡੇ ਲੀਡਰ ਹੀ ਲਈ ਫਿਰਦੇ ਹੋਣੇ ਹੈ ਲੀਡਰ ਹਾਂਜੀ ਸਾਰੀਆਂ ਚੀਜ਼ਾਂ ਹੀ ਹੈ ਕਿ ਇੱਕ ਤਾਂ ਇਹ ਵੀ ਰਿਟਾਇਰਮੈਂਟ ਜਿਹੜੇ ਹੋਣ ਵਾਲੇ ਉਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ ਰਿਟਾਇਰਮੈਂਟ ਦੀ ਗਿਣਤੀ ਵੱਧਦੀ ਜਾਂਦੀ ਹੈ ਭਰਤੀ ਜਿਹੜੀ ਉਹ ਘਟਦੀ ਜਾਂਦੀ ਹੈ ਉੱਤੋਂ ਤੁਹਾਡੀ ਗੱਲ ਵੀ ਸਹੀ ਹੈ ਵੀ ਲੀਡਰ ਜਿਹੜੇ ਅੱਜਕੱਲ ਮੈਂ ਚ ਕਿ ਕਿਸੇ ਨੂੰ ਕਹ ਦੇ ਤੈਨੂੰ ਸ਼ਹਿਰੀ ਪ੍ਰਧਾਨ ਬਣਾਦਾ ਸ਼ਹਿਰੀ ਪ੍ਰਧਾਨ ਵੀ ਕਹਦਾ ਵੀ ਦੋ ਕਰਨ ਮੈਂ ਹੰਦੇ ਦਵੋ ਵੀ ਆਰ ਜਦੋਂ ਸ਼ਹਿਰੀ ਪ੍ਰਧਾਨ ਹੈ ਸ਼ਹਿਰ ਦੇ ਵਿੱਚ ਹੀ ਰਹਿਣਾ ਵੀ ਤੂੰ ਕਰਨ ਮੈਂ ਨਹੀਂ ਦੇ ਲੋਕਾਂ ਨੂੰ ਪੁੱਛ ਲਾਉਣ ਦੀ ਹੱਤ ਪੈ ਗਈ ਇਹ ਚੀਜ਼ਾਂ ਜਿਹੜੀਆਂ ਹੁਣ ਬੋਲ ਕੇ ਥੋੜੇ ਸਹੀ ਹੈ ਮੈਂ ਸਰਪੰਚ ਸਾਹਿਬ ਇਹ ਚਾਹਣਾ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਮੌਤ ਜਿਹੜੀ ਹੈ ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਕਹਤਾ ਕਿ ਯੁੱਧ ਨਾ ਸ਼ਿਵਰੋਧ ਦਾ ਨਾਰਾ ਹੈ ਹੁਣ ਸਾਡੀ ਤਾਂ ਡਿਊਟੀ ਇਹ ਹੈ ਵੀ ਨਸ਼ਾ ਤਸਕਰ ਜਿਹੜੇ ਖਾਸ ਕਰ ਚਿੱਟੇ ਵਾਲੇ ਨਮੇੜ ਦਿਓ ਕੰਮ ਉਹਨਾਂ ਦਾ ਅਸੀਂ ਤਾਂ ਉਹਨਾਂ ਵੇੜਨ ਲੱਗੇ ਹੋਏ ਹਾਂ ਹਾਂਜੀ ਦੂਜੇ ਪਾਸੇ ਹੁਣ ਆ ਗਈ 31 ਮਾਰਚ 31 ਮਾਰਚ ਦੇ ਵਿੱਚ ਜੇ ਇਹ ਚੀਜ਼ਾਂ ਹੋ ਜਾਂਦੀਆਂ ਕਿ ਕੋਈ ਇਨ ਕੇਸ ਹਾਂਜੀ ਕੋਈ ਬੰਦਾ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ ਪਚਾਹੀ ਉਹਦੀ ਮੌਤ ਤੜਕੇ ਨੂੰ ਹਾਰਟ ਅਟੈਕ ਨਾਲ ਹੀ ਹੋਵੇ ਸਵੇਰ ਨੂੰ ਕਿਨੇ ਆਏ ਜਾਂਦਾ ਹੈ ਕਿ ਇਹਨੇ ਸ਼ਰਾਬ ਪੀਤੀ ਸੀ ਸ਼ਰਾਬ ਫਿਰ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰ ਵੀ ਸੁਣੋ ਮੇਰੀ ਗੱਲ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾ ਵੀ ਠੇਕੇਦਾਰ ਨੇ ਸ਼ਰਾਬ ਮਾੜੀ ਦੇਤੀ ਹੁਣ ਉਹ ਕਹਿੰਦੇ ਵੀ ਸਾਡੀ ਤਾਂ ਬੇਸ਼ੱਕ ਤੁਸੀਂ ਪਹਿਲਾਂ ਵਾਲੀ ਚੈੱਕ ਕਰ ਲਓ ਜੇ ਕਿਸੇ ਕੋਲ ਪਈ ਹੈ ਤੇ ਬੇਸ਼ੱਕ ਸਾਡੀ ਹੁਣ ਵਾਲੀ ਬੋਤਲ ਖੋਲ੍ਹ ਕੇ ਚੈੱਕ ਕਰ ਲਓ ਉਹਨੇ ਦੱਸਤਾ ਕਿ ਸਾਡੀ ਤਾਂ ਕੁਆਲਿਟੀ ਇੱਕ ਸ਼ਰਾਬ ਦਾ ਇੱਕ ਹੋਰ ਜਿੰਨੀ ਪੁਰਾਣੀ ਹੁੰਨੀ ਉਹਨੀ ਵਧੀਆ ਹੋਉਂਦੀ ਹੈ ਹੁਣ ਜਰਰ ਜੀ ਤਾਂ ਹੋ ਜਾਂਦੀਆਂ ਨਾ ਮੈਂ ਤੁਹਾਨੂੰ ਆਪਣੀ ਮਜਬੂਰੀ ਦੱਸਦੀ ਕਿ ਸਾਡੇ ਕੋਲੇ ਨਫਰੀ ਜਿਹੜੀ ਆ ਉਹ ਗਿਣਤੀ ਬਹੁਤ ਘੱਟ ਹੈ ਪੁਲਿਸ ਦੀ ਸਾਡੇ ਕੋਲ ਤਾਂ ਹੋਰ ਚੀਜ਼ਾਂ ਸੂਤ ਨਹੀਂ ਆਉਂਦੀਆਂ ਸਾਡੇ ਕੋਲ ਤਾਂ ਸਾਡੀ ਡਿਊਟੀ ਨਹੀਂ ਹੁੰਦੀ ਥਾਣੇ ਦੇ ਵਿੱਚ ਲੋਕ ਬੈਠੇ ਰਹਿ ਜਾਂਦੇ ਮੇਰਾ ਆ ਕੰਮ ਸਵੇਰਾ ਕੰਮ ਸੀ ਸਾਨੂੰ ਕਾਲ ਕਿਸੇ ਹੋਰ ਕੰਮ ਦੀ ਆ ਜਾਂਦੀ ਹੈ ਤੇ ਅਸੀਂ ਉਸੇ ਟਾਈਮ ਮਾਰ ਕੇ ਸੈਲਫ ਗੱਡੀ ਦੀ ਹੋਰ ਪਾਸੇ ਭੱਜ ਲੈਣਾ ਹੁੰਦਾ ਹੁਣ ਜੇ ਇਹਨਾਂ ਦਿਨਾਂ ਦੇ ਵਿੱਚ ਕਿਤੇ ਇਹੋ ਜਿਹੇ ਕਾਲਾ ਸਰਪੰਚ ਸਾਹਿਬ ਸਾਨੂੰ ਆ ਗਿਆਂ ਵੀ ਫਲਾਣੇ ਥਾਂ ਤੇ ਦੋ ਮਰਗੇ ਜੀ ਰਾਤ ਦਿਨ ਚੜਦੇ ਨੂੰ ਸ਼ਰਾਬ ਕੀਤੀ ਸੀ ਫਲਾਣੇ ਥਾਂ ਤੇ ਚਾਰ ਮਰਗੇ ਜੀ ਅਸੀਂ ਉਧਰ ਜਾ ਤਾਂ ਉਥੇ ਉਹ ਧਰਨੇ ਪ੍ਰਦਰਸ਼ਨ ਹੋਣਗੇ ਨਾ ਫਿਰ ਹਰੇਕ ਹਰੇਕ ਬੰਦਾ ਸੋਚਦਾ ਕਿ ਬੰਦਾ ਤਾਂ ਗਿਆ ਹੁਣ ਪੈਸੇ ਲੈ ਲਓ ਯਾਰ ਸਰਕਾਰ ਤੋਂ ਨੌਕਰੀ ਮਿਲਦੀ ਨੌਕਰੀ ਲੈ ਲਓ ਹਣਾ ਛੇਦਾਂ ਚ ਕਿਹੜਾ ਜਾਂਦਾ ਸ਼ਹੀਦ ਬਣ ਮਰਿਆ ਵੀ ਸ਼ਹੀਦ ਬਣਾ ਦਿੰਦੇ ਸ਼ਹੀਦ ਮਤਲਬ ਕਿਹੜਿਆ ਨਹੀਂ ਸ਼ਹੀਦ ਬਣਾ ਦਿੰਦੇ ਲੋਕ ਉਹ ਧਰਨੇ ਲਾ ਲਾ ਕੇ ਵੀ ਯਾਰ ਗਰੀਬ ਪਰਿਵਾਰ ਹੈ ਇਹਦੇ ਪਿੱਛੇ ਜਨਾ ਇਹਦੇ ਪਿੱਛੇ ਤਾਂ ਲੇਡੀਜ਼ ਹੀ ਰਹਿ ਗਿਆਂ ਉਹ ਇਕੱਲੀ ਕੀ ਕਰੂਗੀ ਬੱਚੇ ਜਵਾਨ ਹੋ ਗਏ ਹਣਾ ਆ ਚੀਜ਼ਾਂ ਕਰਕੇ ਨਾ ਜਿਹੜਾ ਉਹ ਮੈਂ ਕਹਿੰਦਾ ਕਿ ਫੋਰਸ ਕੀਤਾ ਜਾਂਦਾ ਸਰਕਾਰ ਨੂੰ ਸਿਸਟਮ ਨੂੰ ਫੋਰਸ ਕੀਤਾ ਜਾਂਦਾ ਫਿਰ ਉਥੇ ਜ਼ਿੰਮੇਵਾਰੀ ਬਣ ਜਾਂਦੀ ਸਾਡੀ ਜੇ ਤਾਂ ਉੱਥੇ ਜਾ ਕੇ ਸਖਤੀ ਕਰਦੇ ਆ ਤਾਂ ਫਿਰ ਅਗਲਾ ਕਹਿੰਦਾ ਇੱਕ ਤਾਂ ਬੰਦੇ ਮਰ ਗਏ ਠੇਕੇਦਾਰਾਂ ਨੇ ਇਹ ਰਲਿਏ ਦੇ ਆ ਤੇ ਦੂਜੇ ਪਾਸੇ ਦੇ ਤਰਸ ਦੇ ਤੌਰ ਤੇ ਕਰਨਾ ਪੈਦਾ ਕੁਝ ਨਾ ਕਰ ਮਤਲਬ ਸਾਨੂੰ ਬਹੁਤ ਕੁਝ ਕਰਨਾ ਪੈਦਾ ਇਸ ਕਰਕੇ ਪਿੰਡ ਦੇ ਵਿੱਚ ਨਾ ਜਾ ਕੇ ਵੱਡੀਆਂ ਮੀਟਿੰਗਾਂ ਕਰੋ ਅਰਜਟਾ ਮੀਟਿੰਗਾਂ ਕਰੋ ਸਰਪੰਚਾ ਹਾਂਜੀ ਹਾਂਜੀ ਠੀਕ ਹੈ ਸਾਰੇ ਸਰਪੰਚਾਂ ਨੂੰ ਬੁਲਾਓ ਤੁਹਾਡੇ ਸਰ ਤੁਹਾਡੀ ਗੱਲ ਠੀਕ ਹੈ ਪਰ ਅਸੀਂ ਜੇ ਹੁਣ ਅਸੀਂ ਮਸਾ ਵੋਟਾਂ ਪਵਾਈਆਂ ਪਹਿਲਾਂ ਅਸੀਂ ਉਹਨਾਂ ਨੂੰ ਰੋਕਣਾ ਟੁਕੜਾ ਵੀ ਬਹੁਤ ਔਖਾ ਹੈ ਨਹੀਂ ਥੋੜਾ ਬੋਦਾ ਮੈਸੇਜ ਤਾਂ ਲਾ ਲਾਂਗੇ ਵੀ ਧਿਆਨ ਰੱਖੋ ਵੱਧ ਨਾ ਪੀਓ ਪਰ ਐਕੀ ਡਾਇਰੈਕਟ ਆਏ ਨਹੀਂ ਕਿ ਐਹ ਮਤਲਬ ਸੀ ਆਹੀ ਮਤਲਬ ਸੀ ਅਸੀਂ ਵੀ ਇਹਨਾਂ ਨੂੰ ਰੋਕ ਦੇਈਏ ਜਾਗ ਲੈ ਖੜ ਜੇ ਵੀ ਨਹੀਂ ਲੈਣੀ ਤੇ ਇਹਨਾਂ ਨੇ ਵੀ ਕੋਟਾ ਕਰਨਾ ਪਰ ਇਹ ਕਿਤਾਬ ਨਹੀਂ ਅਸੀਂ ਖਰੀਦਣ ਤੋਂ ਵੀ ਸਾਨੂੰ ਰੋਕਦੇ ਨਹੀਂ ਨਹੀਂ ਮੈਂ ਕਹਿੰਦਾ ਅਸੀਂ ਖਰੀਦਣ ਤੋਂ ਕਿਉਂ ਰੋਕਾਂਗੇ ਅਸੀਂ ਦੇਖੋ ਜਦੋਂ ਜਿਹੜੀ ਚੀਜ਼ ਬੇਸ਼ੱਕ ਸ਼ਰਾਬ ਵੀ ਨਸ਼ਾ ਹੈ ਚਿੱਟਾ ਵੀ ਨਸ਼ਾ ਹੈ ਮੈਂ ਤਾਂ ਕਹਿੰਦਾ ਵੀ ਜੇ ਯੋਧ ਨਸ਼ੇ ਵਿਰੁੱਧ ਜੇ ਚਿੱਟੇ ਦੇ ਵਿਰੁੱਧ ਹੈ ਤਾਂ ਫਿਰ ਸ਼ਰਾਬ ਦੇ ਵਿਰੁੱਧ ਵੀ ਹੋਣਾ ਚਾਹੀਦਾ ਇਹਨਾਂ ਨੂੰ ਕਹਾਂਗੇ ਜੀ ਵੀ ਲਿਮਟ ਚ ਪੀਓ ਇਹ ਨਹੀਂ ਤਾਂ ਮੈਸੇ ਲਾ ਬਾਕੀ ਤੁਸੀਂ ਸ਼ਰਾਬ ਗੁਜਰਾਤ ਦੇ ਵਿੱਚ ਸ਼ਰਾਬ ਹੈ ਨਾ ਹਾਂਜੀ ਹੈ ਪਰ ਉੱਥੇ ਕਹਿੰਦੇ ਜਿੰਨੀ ਪੰਜਾਬ ਚ ਮਿਲਦੀ ਉਹ ਤੋਂ ਵੱਧ ਮਿਲ ਜਾਂਦੀ ਹੈ ਵੱਧ ਮਿਲਦੀ ਵੱਧ ਮਿਲਦੀ ਹੁਣ ਪੀਣ ਵਾਲਾ ਤਾਂ ਆਪਦਾ ਅਰੇਂਜਮੈਂਟ ਕਰ ਲੈਂਦਾ ਨਾ ਮੇਰਾ ਮਕਸਦ ਤੁਹਾਨੂੰ ਬੁਲਾਉਣ ਤੋਂ ਇਹ ਸੀ ਕਿ ਮੈਂ ਨਹੀਂ ਚਾਹੁੰਦਾ ਹੁੰਦਾ ਮੇਰੇ ਹਲਕੇ ਦੇ ਵਿੱਚ ਜਿੱਥੇ ਮੈਂ ਮੈਨੇਜਰ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਹੋਵੇ ਹਾਂਜੀ ਠੀਕ ਜੇ ਤਾਂ ਕੋਈ ਜਾਇਜ਼ ਹੋਵੇ ਜਾਇਜ਼ ਕੋ ਰੋਲਰ ਆਪਾਂ ਪੈਂਦਾ ਵੀ ਯਾਰ ਵਾਕਈ ਬੰਦੇ ਦੁਖੀ ਐ ਉਥੇ ਤਾਂ ਮੈਂ ਵੀ ਦੁਖੀ ਬੰਦਿਆਂ ਨਾਲ ਹੀ ਖੜ ਜਾਂਦਾ ਜਿੱਥੇ ਕਿਤੇ ਲੱਗਦਾ ਯਾਰ ਬੰਦੇ ਨੇ ਗਲਤ ਵੀ ਆਪ ਕਰ ਲਿਆ ਹੁਣ ਮਰ ਗਿਆ ਸ਼ਰਾਬ ਪੀ ਕੇ ਜਾਂ ਕਿਸੇ ਵੀ ਤਰੀਕੇ ਕਈ ਵੀ ਇਹ ਹੁੰਦਾ ਕਿ ਸ਼ਰਾਬ ਪੀ ਲਈ ਜ਼ਿਆਦਾ ਸ਼ਰਾਬੀ ਹੋ ਗਿਆ ਪਾਣੀ ਨਹੀਂ ਪੀਤਾ ਕੇ ਉੱਠ ਗਿਆ ਜਬਾਨ ਤਾਲੂਏ ਲੱਗੀ ਬੰਦਾ ਮਰ ਜਾਂਦਾ ਹੈ ਫੇਰ ਕਹਿਣਾ ਜਿਹੜੀਲੀ ਸ਼ਰਾਬ ਵੀ ਕੱਲੇ ਠੇਕੇਦਾਰ ਨੂੰ ਦੋਸ਼ੀ ਨਹੀਂ ਠਾਹ ਰਾ ਸਕਦੇ ਸਹੀ ਹੈ ਠੀਕ ਹੈ ਠੇਕੇਦਾਰਾਂ ਦਾ ਕੋਹ ਨੂੰ ਵੀ ਨਹੀਂ ਠਾਹ ਰਾ ਸਕਦੇ ਕਿਉਂਕਿ ਕੱਲੀ ਵੋਟਾਂ ਦੀ ਗੱਲ ਨਹੀਂ ਹੁੰਦੀ ਨਾਲੇ ਚਲੋ ਠੀਕ ਹੈ ਵੋਟਾਂ ਜਿਨੇ ਜਿੱਥੇ ਪਾਣੀ ਵਾਲੇ ਪਾਣੀ ਗੱਲ ਇਹ ਵੀ ਹੈ ਕਿ ਸਾਨੂੰ ਕੋਈ ਸੋਲਾ ਤੁਸੀਂ ਕਰੋ ਗੱਲ ਜੀ ਇੱਕ ਮਿੰਟ ਅਮਰਜੈਂਸੀ ਮੂ ਹੋ ਤੁਹਾਡੇ ਸੁਣਨ ਵਾਲੀ ਗੱਲ ਹੈ ਸਾਡੀ ਵੀ ਬਸ ਇੱਕ ਮਿੰਟ ਜ ਮੈਂ ਇੱਥੇ ਬੈਠਾ ਹਾਂ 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 ਇਸ ਕਰਕੇ ਮੇਰੀ ਬੇਨਤੀ ਇਹ ਹੀ ਹੈ ਵੀ ਆਪ ਤੁਸੀਂ ਜਾ ਕੇ ਅਰਜੈਂਟ ਮੀਟਿੰਗਾਂ ਕਰਕੇ ਬੁਲਾ ਕੇ ਹਾਂ ਨਹੀਂ ਸਮਝਾਵਾਂਗੇ ਜੀ ਹਾਂ ਸਾਬ삭 ਕਰਦੇ ਖਾਸ ਕਰਕੇ ਪਹਿਲੀ ਵਾਰ ਤਾਂ ਲਿਮਟ ਚ ਲਾਉਗੇ ਹਾਂ ਫਿਰ ਜੇ ਲੈ ਲਈ ਤਾਂ ਲਿਮਟ ਚ ਪੀਓ ਲਿਮਟ ਚ ਪੀ ਲਓ ਵਾਲੇ ਕੋਲ ਤੁਹਾਡੇ ਇਹੋ ਜਿਹੀ ਗੱਲ ਨਾ ਹੋਵੇ ਵੀ ਕੋਈ ਗਲੀ ਚ ਨਹੀਂ ਪੀਣੀ ਕੋਈ ਹੁੱਲੜਵਾਜੀ ਨਹੀਂ ਕਰਨੀ ਕੋਈ ਲੜਾਈ ਝਗੜਾ ਨਹੀਂ ਕਰਕੇ ਇੰਨਾ ਅਸੀਂ ਕੋਸ਼ਿਸ਼ ਕਰਾਂਗੇ ਜਿਵੇਂ ਠੇਕੇਦਾਰ ਸਾਹਿਬ ਕਹਿ ਰਹੇ ਸੀ ਹੁਣ ਵੀ ਉਹ ਕੱਲੇ ਵੀ ਜਦੋਂ ਪਤਾ ਲੱਗ ਜਾਂਦਾ ਹੈ ਬੇਟਾ ਇਸ ਵਾਲੀ ਬੋਤਲ ਜਿਹੜੀ 90 ਦੀ ਹੋ ਗਈ ਤੇ ਜਿਹੜਾ 80 ਦਾ ਪਾਉ ਆ ਪੀਂਦਾ ਉਹ 90 ਦੀ ਬੋਤਲ ਹੀ ਪੀ ਜਾਂਦਾ ਨਹੀਂ ਕਰਕੇ ਪੈਂਦਾ ਹੀ ਦੋ ਵਜੇ ਸ਼ੁਰੂ ਹੋ ਜਾਂਦੀ ਐ ਐਸੇ ਕਹਾਂ ਤਾਂ ਪਤਾ ਲੱਗਦਾ ਇਹ ਤਾਂ ਦੋ ਤਿੰਨ ਵਜੇ ਸ਼ੁਰੂ ਹੋ ਜਾਂਦੀ ਐ 3:30 ਨੂੰ ਹਾਂ ਕਿ ਜਿਹੜੇ 5 ਵਜੇ ਪੀਣੀ ਸ਼ੁਰੂ ਕਰਨੀ ਐ ਕਰ ਦਿੰਦੇ ਸਵੇਹਾ ਕਰ ਦਿੰਦੇ ਹਾਂ ਦੋ ਵਜੇ ਚੱਲ ਜਾਂਦੀ ਐ ਹਾਂ ਬਿਲਕੁਲ ਸਾਰਾ ਸਾਰਾ ਦਿਨ ਚੱਲਦੀ ਐ ਜੀ ਆ ਜਿਹੜੇ ਦੋ ਤਿੰਨ ਦਿਨ ਹੁੰਦੇ ਐ ਨਾ ਸਾਰਾ ਸਾਰਾ ਦਿਨ ਚੱਲਦੀ ਐ ਸਰਪੰਚ ਸਾਹਿਬ ਮੈਂ ਇੱਕ ਜੀ ਜਰੂਰ ਪੁੱਛਣਾ ਤੁਹਾਡੇ ਕੋਲੋਂ ਕਿ ਮੈਨੂੰ 3 ਕਿ ਮਹੀਨੇ ਹੋ ਗਏ ਹੈ ਨਾ ਚੌਥਾ ਮਹੀਨਾ ਚੱ ਤੁਹਾਨੂੰ ਕੁਛ ਲੱਗਦਾ ਕੋਈ ਫਰਕ ਪਿਆ ਮੈਂ ਸਖਤੀ ਦਾ ਚਿੱਟੇ-ਚੋਟੇ ਵਾਲਾਂ ਦੇ ਬਹੁਤ ਕੀਤੇ ਹੈ ਜੀ ਜਨਾਬ ਗੱਲ ਹੈ ਜਦੋਂ ਤੁਸੀਂ ਇੱਥੇ ਆਏ ਹੋ ਉਹ ਤੋਂ ਬਾਅਦ ਫਰਕ ਬਹੁਤ ਪਿਆ ਕਿ ਚਿੱਟੇ ਵਾਲੇ ਸਾਰੇ ਕੰਧਾਂ 'ਚ ਵੱਜਦੇ ਬੰਦੇ ਅੱਛਾ ਮੈਂ ਕਹਿੰਦਾ ਜੀਵ ਨਿਕਲੀ ਪਈ ਹੈ ਬਰ ਮਿਲਦਾ ਨਹੀਂ ਆਵੇ ਨਾ ਬਿਲਕੁਲ ਜੇ ਕੋਈ ਮਿਲਦਾ ਵੀ ਆ ਕਿਸੇ ਨੂੰ ਵੀ ਰੇਟ ਡੁਗਣਾ ਚੋਗਣਾ ਤੇ ਕਿਤੇ ਕੋਈ ਮੜਾ-ਮੋਟਾ ਮਿਲ ਰੇਟ ਤਾਂ ਵਧਿਆ ਅੱਛਾ ਮੁਨਾਫਾ ਜੇ ਕਿਤੇ ਕੋਈ ਮੁਨਾਫਾ ਬਣਦਾ ਹੈ ਮੁਨਾਫਾ ਆਇਆ ਹੋ ਜਾ ਮੈਂ ਤਾਂ ਹੁਣ ਸਪਲਾਈ ਟੁੱਟੀ ਕਰਕੇ ਜੇ ਕਿਤੇ ਕੋਈ ਮਿਲਦੀ ਹੈ ਫਿਰ ਉਹ ਮਹਿੰਗਾ ਮਿਲਦਾ ਜੇ ਕੋਈ ਇਹ ਗੱਲਾਂ ਪਹਿਲਾਂ ਵੀ ਮੇਰੇ ਕੋਲ ਆਈਆਂ ਤੁਸੀਂ ਰੱਖਿਆ ਕਰੋ ਖਿਆਲ ਇਸ ਗੱਲ ਦਾ ਤੁਸੀਂ ਰੱਖਦਾ ਜੀ ਬਾਕੀ ਵਾਕਿਆ ਥੋੜਾ ਫਰਕ ਹੋ ਪੈ ਗਿਆ ਹੁਣ ਚੀਕਾਂ ਨਿਕਲ ਗਿਆ ਵਰਦੀਆਂ ਨਹੀਂ ਤੁਸੀਂ ਫਿਰ ਵੀ ਇਸ ਗੱਲ ਦਾ ਧਿਆਨ ਰੱਖੋ ਸਰਪੰਚ ਸਾਹਿਬ ਵੀ ਪਿੰਡ ਦੇ ਵਿੱਚ ਜੇ ਤੁਹਾਡਾ ਕੋਈ ਬੰਦਾ ਲਾਉਂਦਾ ਨਾ ਸਾਡੇ ਨਾਲ ਤਾਂ ਕੋਈ ਗੱਲ ਕਰਦਾ ਨਹੀਂ ਚਾਹੁੰਦੇ ਵੀ ਇਹ ਕੀ ਬੰਦ ਹੋਣ ਲਿਆ ਚਿੱਟਾ ਇਹ ਤਾਂ ਵੱਡਾ ਨੁਕਸਾਨ ਹੈ ਜੇ ਕਿਸੇ ਨੂੰ ਅੱਜ 100 ਵਾਲੀ ਚੀਜ਼ 500 ਦੀ 700 ਦੀ ਮਿਲਣ ਲੱਗ ਪਈ ਇਹਦਾ ਅਸੀਂ ਸ਼ਹਿਰ ਦਾ ਨੁਕਸਾਨ ਕਰ ਰਹੇ ਨਾਲੇ ਘਰ ਦਾ ਨੁਕਸਾਨ ਫਿਰ ਉਹੀ ਆਹ ਲੁੱਟਾ ਖੋਹਾ ਚੋਰੀਆਂ ਚਕਾਰੀਆਂ ਫਿਰ ਚਿੱਟੇ ਦੇ ਅਸੀਂ 100% ਬਰੋਹਦਾ ਕੇਕੇਦਾਰ ਨੇ ਲਓ ਗਿਆ ਕੇਕੇਦਾਰ ਸਾਹਿਬ ਵੇਲੇ ਅਸੀਂ ਅਸੀਂ ਗੱਲਾਂ ਚੱਲੀਆਂ ਯਾਰ ਥੋਡੀਆਂ ਗੱਲਾਂ ਇੱਕ ਵਾਰੀ ਕਰਿੰਦਿਆਂ ਨੂੰ ਕਹਿ ਦਿਓ ਮੇਰਾ ਵੀਰ ਬੜਕਿੰਦਿਆਂ ਨੂੰ ਸਾਰਾ ਉੱਥੇ ਗ੍ਰਾਮ ਖਾਲੀ ਕਰਨਾ ਹੈ 31 ਮਾਰਚਾ ਨੂੰ ਗ੍ਰਾਮ ਖਾਲੀ ਕਰਨਾ ਹੈ ਕੋਈ ਮੈਂ ਨਹੀਂ ਵੇਲਾ ਨਹੀਂਗਾ ਸਰਪੰਚ ਵੀ ਵੇਲਾ ਨਹੀਂਗਾ ਕਦਰ ਕਰ ਕਦਰ ਕਰ ਕਦਰ ਕਰ ਅਸੀਂ ਨਹੀਂ ਜਾਣਾ ਹੈ ਫੋਨ ਆਈ ਜਾਂਦੇ ਦੱਸੋ ਮੇਰੇ ਨਾਲ ਸੇਵਾ ਦੱਸੋ ਨਹੀਂ ਬਸ ਸੇਵਾ ਇਹੀ ਹੈ ਹਾਂਜੀ ਹਾਂਜੀ ਵੀ ਕੋਸ਼ਿਸ਼ ਕਰਿਓ ਵੀ ਤੁਹਾਡੇ ਵੱਲੋਂ ਜਿਹੜਾ ਮੈਂ ਨਹੀਂ ਕਹਿੰਦਾ ਸ਼ਰਾਬ ਮਾੜੀ ਪਈ ਦੋ ਤੁਸੀਂ ਮੈਂ ਹੁਣ ਵੀ ਨਹੀਂ ਕਹਿੰਦਾ ਮੈਂ ਪਹਿਲਾਂ ਵੀ ਨਹੀਂ ਕਿਹਾ ਮੈਂ ਇਹ ਗੱਲ ਕਹਿਣਾ ਕਿ ਕੋਸ਼ਿਸ਼ ਕਰਿਓ ਕਿ ਜਿੰਨੀ ਵੇਚਣੀ ਹੈ ਚੰਗੀ ਕੁਆਲਿਟੀ ਹੋਵੇ ਮੈਂ ਤੁਹਾਨੂੰ ਪਹਿਲਾਂ ਦੱਸਦੀ ਜਿਹੜੀ ਗੱਲ ਆ ਬਸ ਉਹ ਤੋਂ ਮਤਲਬ ਪਹਿਲਾਂ ਰਸਤੀ ਵੀ ਕਿਹੜੇ ਬੰਦੇ ਨੂੰ ਪੋਏ ਸਾਹ ਰੇਟ ਤੇ ਬੋਤਲ ਮਿਲਣ ਲੱਗੀ ਵੱਧ ਪੀਊਗਾ ਬਸ ਹੋਰ ਇਹ ਕੁਸ਼ਰਾਬ ਚ ਕੋਈ ਰੋਕ ਨਹੀਂ ਹੁੰਦੀ ਮੈਂ ਸਹਿਮਤ ਆ ਪਰ ਆਇਆ ਨਾ ਹੋਵੇ ਉਹ ਜਿਹੜੀ ਅੱਜ ਤੋਂ 1 ਸਾਲ ਪਹਿਲਾਂ ਵਿਕਦੀ ਹੈ ਪਿਛਲੇ ਸਾਲ ਉਹੀ ਸ਼ਰਾਬ ਹੈ ਰੈਗੂਲਰ ਜਿਹੜੀ ਵਿਕ ਰਹੀ ਉਹੀ ਸ਼ਰਾਬ ਹੈ ਜਿਹਦੀ ਮੱਤੀ ਮਾਰਨੀ ਕੋਈ ਇਸ ਤਰ੍ਹਾਂ ਦੀ ਦੋ ਨੰਬਰ ਦੀ ਸ਼ਰਾਬ ਹੁੰਦੀ ਹੈ ਕੋਈ ਗੋਲੀ ਗੱਪਿਆਂ ਵਾਲੀ ਸ਼ਰਾਬ ਬਿਲਕੁਲ ਨਹੀਂ ਦੇਖੋ ਕਰਿੰਦਿਆਂ ਦੇ ਕੰਟਰੋਲ ਹੈ ਕਿਤੇ ਉਹ ਗਾਹ ਦੀਆਂ ਪਾਣੀ ਨਹੀਂ ਪਾਣੀ ਚ ਪਾਣੀ ਸ਼ਰਾਬ ਚ ਪਾਏਗਾ ਨਸ਼ਾ ਕੱਢੂਗਾ ਉਹਦਾ ਰਕਸਾਰ ਸਾਨੂੰ ਹੈ ਕੋਈ ਹੋਰ ਗੋਲੀ ਗਾਸ ਤੁਹਾਡੀ ਨਾਲੇ ਇਹ ਚੀਜ਼ਾਂ ਆ আজকাল ਸੀਸੀਟੀਵੀ ਕੈਮਰੇ ਲੱਗੇ ਹੋਏ ਆ ਸਾਡੇ ਕਹਿੰਦੇ ਕੈਦੂਰ ਬੈਠਿਆ ਚਲੋ ਇੱਥੇ ਤੋਂ ਤੁਸੀਂ ਕੈਮਰੇ ਸਭ ਕੁਝ ਕੈਦ ਹੈ ਨਹੀਂ ਮੈਂ ਦੱਸਦਾ ਇੱਕ ਸਿਸਟਮ ਹੈ ਸਾਰੇ ਕੁਝ ਦਾ ਵੀ ਹੌਲੀ ਹੌਲੀ ਹਰ ਹਰ ਇੱਕ ਚੀਜ਼ ਦੇ ਵਿੱਚ ਸੁਧਾਰ ਹੋ ਰਿਹਾ ਹੈ ਚ ਕੋਈ ਨੋਰ ਹੈ ਨਹੀਂ ਹਾਂਜੀ ਨਹੀਂ ਸਾਡੇ ਸਾਡੇ ਮਹਿਕਮੇ ਵੀ ਸੁਧਾਰ ਹੋ ਰਿਹਾ ਸਰਕਾਰਾਂ ਦੇ ਵਿੱਚ ਵੀ ਸੁਧਾਰ ਜਿਹੜਾ ਲੋਕ ਲਿਆ ਦੇਣਗੇ ਕਿਉਂਕਿ ਲੋਕ ਜਾਗਰੂਕ ਹੋਗੇ ਠੀਕ ਹੈ ਲੋਕ ਜਿਹੜੇ ਸਵਾਲ ਕਰਦੇ ਆ ਘੇਰਦੇ ਆ ਇਸ ਵਾਰ ਕਰਨੇ ਚਾਹੀਦੇ ਆ ਤੇ ਉਹਨਾਂ ਨੂੰ ਸੋਣਨੇ ਵੀ ਚਾਹੀਦੇ ਆ ਫਿਰ ਉਹ ਗਲਤੀ ਦਾ ਵੀ ਫੇਰ ਹੀ ਪਤਾ ਲੱਗੂ ਜੇ ਕੋਈ ਇਸ ਗਲਤੀ ਕਰ ਜਾ ਉਹਨੂੰ ਪਤਾ ਹੀ ਨਾ ਲੱਗੇ ਗਲਤੀ ਕਰਾ ਦੇ ਲੀਡਰ ਦਾ ਨੁਕਸਾਨ ਤਾਂ ਉਹਨਾਂ ਦਾ ਆਪਣਾ ਹੀ ਹੋ ਬਿਲਕੁਲ ਬਿਲਕੁਲ ਇਸ ਕਰਕੇ ਹੁਣ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਜੀ ਤੁਹਾਡੀ ਜਿੰਮੇਵਾਰੀ ਇੱਕ ਬਣਦੀ ਹੈ ਧਿਆਨ ਰੱਖਿਓ ਇਸ ਚੀਜ਼ ਦਾ ਵੀ ਕੱਲ ਨੂੰ ਇਨ ਕੇਸ ਕਿਸੇ ਕਿਸਮ ਦਾ ਕੋਈ ਕਿਸੇ ਦੀ ਡੈਥ ਹੋਣ ਦਾ ਇਹਨਾਂ ਦਿਨਾਂ ਦੇ ਵਿੱਚ ਲੰਭਾ ਆ ਗਿਆ ਨਾ ਤੇ ਉਹਦੀ ਕੁਦਰਤੀ ਕਿਤੇ ਬੇਸ਼ੱਕ ਢੱਕਣੀ ਪੀਤਾ ਹੋਇਆ ਸ਼ਰਾਬ ਦਾ ਤੇ ਸਵੇਰ ਨੂੰ ਜਿਹੜਾ ਉਹ ਉੱਠ ਕੇ ਪਰਿਵਾਰ ਨੇ ਨਾ ਖਾਸ ਕਰ ਸ਼ਰਾਬ ਸ਼ਰਾਵਲਾ ਬੰਦਾ ਵੈਸੇ ਹੀ ਬਦਨਾਮ ਹੋ ਜਾਂਦਾ ਨਹੀਂ ਹਾਂ ਮੈਂ ਉਹ ਸ਼ਰਾਬ ਪੀਤੀ ਚਾਹੇ ਉਹ ਕੰਮ ਸਹੀ ਕਰਦਾ ਹੋਵੇ ਮੈਂ ਉਹੀ ਕਹ ਰਿਹਾ ਦੇਖੋ ਬਾਕੀ ਹਾਂ ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਵੀ ਯਾਰ ਜੇ ਦੋ ਦਿਨ ਸਸਤੀ ਹੋ ਗਈ ਉਹ ਕਹਿੰਦੇ ਕੁੱਤੀ ਕਪਾਹ ਵੀ ਦੀ ਲੰਗਜੁਰ ਜਾਈ ਥੋੜੋ ਭਰਾਲੂ ਜੇ ਤੁਸੀਂ ਅੱਜ ਪੇਟੀ ਦੋ ਪੇਟੀਆਂ ਲੈ ਵੀ ਹਾਂਜੀ ਹਾਂਜੀ ਸਹੀ ਹੈ ਹਨਾ ਉਹਨਾਂ ਨੂੰ ਕਰ ਕਿਹੜਾ ਔਰ ਲੰਗਜੁਰ ਉਹਦੇ ਵਿੱਚ ਕਿਹੜਾ ਉਮਰ ਨਿਕਲਦੀ ਹੈ ਜੰਨਾ ਕਿ ਲਿਮੜ ਦੇ ਵਿੱਚ ਪੀਂਦੇ ਉਹ ਵੀ ਫਾਹਾ ਤਾਂ ਨਹੀਂ ਲੈਣਾਗਾ ਕੋਈ ਤੁਸੀਂ ਇਹਦਾ ਸਲਫਾਸ ਵਾਲਾ ਕੰਮ ਹੋ ਗਿਆ ਵੀ ਯਾਰ ਸਸਤੀ ਹੋ ਗਈ ਤੇ ਪਗੋਏ ਥਾਂ ਬੋਤਲ ਪੀੜੋ ਤੇ ਮਰਜੋ ਤੜਕੇ ਨੂੰ ਲਿਮਟ ਤੋਂ ਵੱਧ ਤਾਂ ਫਿਰ ਜ਼ਹਿਰੀਆ ਨਾ ਇਸ ਕਰਕੇ ਸਰਪੰਚ ਸਾਹਿਬ ਅਰਜੰਟ ਤੁਸੀਂ ਮੀਟਿੰਗਾਂ ਕਰੋ ਜਾ ਅਰਜੰਟ ਮੀਟਿੰਗਾਂ ਕਰਕੇ ਆਪਦੇ ਜਿਹੜੇ ਕੋਈ ਖਾਸ ਕਰ ਜਿਹੜੇ ਮਹਤ ਮਜ਼ਦੂਰੀ ਵਾਲੇ ਹਾਂ ਜੀ ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਤੀ ਵੀ ਜਿਹੜੇ ਬੰਦੇ ਮਹਿੰਗੀ ਪੀਣ ਵਾਲੇ ਹਨ ਉਹ ਤਾਂ 10000 ਵਾਲੀ ਬੋਤਲ ਵੀ ਜਦੋਂ ਮਰਜੀ ਪੀਣ ਹਾਂਜੀ ਫੀਲਡ ਦਾ ਖਾਸ ਕਰ ਜਿਹੜੇ ਬੰਦੇ ਨੂੰ ਔਖੀ ਲੱਗਦੀ ਹੈ ਨਾ ਮਹਿੰਗੀ ਪੀਣੀ ਜਿਵੇਂ ਘਰਾਂ ਚ ਨਿਕਲਦੀ ਉਹ ਵੀ ਇਸੇ ਕਰਕੇ ਨਿਕਲਦੀ ਹੈ ਨਾ ਜਿਹੜਾ ਬੰਦਾ ਨੂੰ ਲੱਗਦਾ ਯਾਰ ਵੀ 300 ਦੀ 500 ਦੀ 1000 ਦੀ 1200 ਵਾਲੀ ਬੋਤਲ ਜਿਹੜੀ ਪੀਣਾ ਨਹੀਂ ਇਹ ਵੀ ਇੱਕ ਕਾਰਨ ਹੈ ਵੱਡਾ ਪਰ ਮੈਂ ਕਹਿੰਦਾ ਫਿਰ ਵੀ ਤੁਸੀਂ ਨਾ ਇਹ ਜਾ ਕੇ ਪਰ ਤਾਂ ਤੁਹਾਡੇ ਉਹਨਾਂ ਦਾ ਹੀ ਮੈਨੂੰ ਤਾਂ ਨਹੀਂ ਲੱਗਦਾ ਕਿ ਹੁਣ ਕੀ ਕਹਿਣਾ ਕੋਈ ਮਾੜੀ-ਮੋਟੀ ਕੋਈ ਚੋਰੀ ਕਰ ਲੈਣ ਪਰ ਹੁਣ ਤਾਂ ਬਹੁਤ ਕੱਲ ਆ ਗਏ ਇਹ ਬੰਦੇ ਆਏ ਆ ਇਹ ਸ਼ੌਂਕ ਨਾਲ ਘਰ ਦੀ ਗੱਡੀ ਪੀਂਦੇ ਸ਼ੌਂਕ ਨਾਲ ਏਰੀਏ ਤੇ ਆਉਂਦੀ ਘਰੇ ਬਣਾਉਂਦੇ ਆ ਉਹ ਨਹੀਂ ਠੇਕੇ ਤੋਂ ਲੈਂਦੇ ਸਭ ਇਹਨਾਂ ਕੋਲ ਉਹ ਤੇ ਇਲਾਕਾ ਕੀ ਹੋ ਰਿਹਾ ਹੈ ਤਾਂ ਹੁਣ ਤਾਂ ਇਲਾਕਾ ਸਾਡਾ ਹੀ ਹੈ ਤੇ ਤਾਜ ਜਦੋਂ ਤੱਕ ਮਾਰ ਤੋਂ ਬਾਅਦ ਚੱਲ ਜੂਗਾ ਅੱਛਾ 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 ਅਗਲੇ ਹੋਰ ਕੋਈ ਤਾਂ ਲਿਆ ਤੁਸੀਂ ਜੰਗਾ ਹੁਣ ਤਾਂ ਇਲਾਕਾ ਤੁਹਾਡਾ ਹੀ ਹੈ ਠੀਕ ਹੈ ਬਸ ਮੈਂ ਤਾਂ ਇਹਨਾਂ ਨੂੰ ਵੀ ਕਿਹਾ ਵੀ ਖਾਸ ਕਰਕੇ ਧਿਆਨ ਰੱਖਿਓ ਇਸ ਚੀਜ਼ ਦਾ ਵੀ ਸਾਨੂੰ ਮੈਂ ਵਾਰੀ ਵਾਰੀ ਤੁਹਾਨੂੰ ਉਹ ਹੀ ਸਾਡੀ ਬੋਲੂ ਕੁਝ ਕਹਿੰਦੇ ਨਹੀਂ ਜੀ ਵੀ ਸਾਡੀ ਦਾਰੂ 'ਚ ਕੁਝ ਕਹਤੋਂਗੇ ਸਾਡੀ ਜੇ ਤੁਹਾਡੀ ਮਰਜ਼ੀ ਤੁਸੀਂ ਸੈਂਪਲ ਚੱਕਾ ਲਓ ਸ਼ਿਕਾਇਤ ਤੁਹਾਡੀ ਦਾਰੂ 'ਚ ਨਾ ਹੋਵੇ ਉਹ ਕਹਿੰਦੇ ਜਦੋਂ ਕਿਸਮਤ ਸਪਾਸਾ ਪਾੜੀ ਹੋਵੇ ਨਾ ਦੇਖੋ ਜੀ ਹੁਣ ਉਹਦੇ ਬਾਰੇ ਤਾਂ ਪੱਕੀ ਗੱਲ ਨਹੀਂ ਨਹੀਂ ਕੋਟ ਦੇ ਬੈਠਣੋਂ ਕੁੱਤਾ ਵੱਢ ਜਾਂਦਾ ਉਹ ਜਿਹੜੀ 8-10 ਸਾਲ ਪਹਿਲਾਂ ਮੈਨੂੰ ਤੇ ਉਹ ਗੱਲ ਕੰਨਾਂ ਨੂੰ ਹੱਥ ਲੱਗੇ ਹੋਏ ਐ ਵੀ 8-10 ਸਾਲ ਪਹਿਲਾਂ ਜਿਹੜੀ ਉਹ ਘਟਨਾ ਵਾਪਰੀ ਸੀ ਨਾ ਮੇਰੇ ਖਿਆਲ ਪਤਾ ਨਹੀਂ 8 ਬੰਦੇ ਸੀ ਸ਼ਾਇਦ 7 ਕੇ 8 ਬੰਦੇ ਸੀ ਹਾਂ ਜੀ ਬਿਮਾਰ ਜਾਦਾ ਹੋਗੇ ਸੀ 7-8 ਬੰਦਿਆਂ ਦੀ ਮੌਤ ਹੋ ਗਈ ਸੀ ਤੇ ਉੱਥੇ ਸਾਨੂੰ ਪਤਾ ਵੀ ਨਵੇੜਿਆ ਕਿਵੇਂ ਉਹਨਾਂ ਚੀਜ਼ਾਂ ਦਾ ਉਹ ਠੇਕੇਦਾਰ ਤੇ ਬੋਝ ਪਿਆ ਸੀ ਇੱਕ ਤਾਂ ਤੁਸੀਂ ਕਹਿੰਦੇ ਪਹਿਲਾਂ ਘਾਟੇ ਚੱਲੀ ਜਾਂਦੇ ਪਤਾ ਗੱਲ ਕੀ ਬਸਤੀਆਂ ਬੁੱਸੀਆਂ ਦੇ ਵਿੱਚ ਨਾ ਅੱਜ ਕੱਲ੍ਹ ਸ਼ਰਾਬ ਸ਼ਹਿਰਾਂ ਦੇ ਬਸਤੀਆਂ ਦੇ ਵਿੱਚ ਬਹੁਤ ਵੇਖੀਏ ਦੋਨੋਂ ਹੂੰ ਉੱਥੇ ਐ ਵੀ ਸਾਡੇ ਠੇਕੇ ਤੇ ਤਾਂ ਬੰਦਾ ਆਊਗਾ ਨਾ ਉਹਨੂੰ ਤਾਂ ਕੁਆਟਰ ਦੇਵਾਂਗੇ ਜਾਂ ਅਸੀਂ ਹਾਫ ਜਨ ਦੇਵਾਂਗੇ ਹਾਂ ਉੱਥੇ ਜੇਕਰ ਉਹ 20 ਹਜ਼ਾਰ ਰੁਪਏ ਵਾਲੇ ਕੋਲੇ ਜਾਂ ਕੋਈ ਹੋਰ ਕੋਈ ਬੰਦੇ ਵਸیرے ਹੁੰਦੇ ਆ ਉਹ ਵੀ ਇਹ ਨਾਲ ਹੀ ਪਾਉਂਦੇ ਆਂ ਦੀ ਪਾਉਂਦੇ ਆਂ ਐ ਬਸਤੀ ਨੇ ਬੜੀ ਜਾ ਅਸੀਂ ਭੇਜਦੇ ਤੁਹਾਡੇ ਕੋਲ ਸ਼ਿਕਾਇਤ ਕਿੰਨੀ ਹੋਰ ਤੁਸੀਂ ਸ਼ਾਪੋ ਵੀ ਮਾਰਿਆ ਉੱਥੇ ਪਰ ਨਹੀਂ ਹਟਦੇ ਲੋਕ ਨਹੀਂ ਚਲੋ ਠੀਕ ਐ ਪਰ ਮੇਰਾ ਮਕਸਦ ਇਹ ਸੀਗਾ ਵੀ ਮੈਂ ਤੁਹਾਨੂੰ ਵਾਰੀ ਵਾਰੀ ਮੈਂ ਤਾਂ ਸਮੇਂ-ਸਮੇਂ ਤੇ ਹਦਾਇਤਾਂ ਜਿਹੜੀਆਂ ਨੇ ਉਹ ਜ਼ਿੰਮੇਵਾਰ ਬੰਦਿਆਂ ਨੂੰ ਬੁਲਾ ਕੇ ਦੱਸ ਦੇਣਾ ਹੁੰਦਾ ਹੈ ਵੀ ਸਾਡੇ ਕੋਲੇ ਸੱਚੀ ਮੁੱਠੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਕੋਲ ਨਫਰੀ ਬਹੁਤ ਘੱਟ ਐ ਪੁਲਿਸ ਹੈ ਨਹੀਂ ਥਾਣੇ 'ਚ ਬਿਲਕੁਲ ਬਹੁਤ ਘੱਟ ਪੁਲਿਸ ਐ ਕਦੇ ਉੱਧਰ ਮੈਂ ਧਰਨੇ ਤੇ ਭਜੋ ਕਦੇ ਉੱਧਰ ਕੰਮ ਹੋ ਗਿਆ ਉਹ ਨਹਿਰ ਚਲਾਸ਼ ਆ ਗਈ ਉੱਧਰ ਭਜੋ ਇੱਕ ਅਫਸਰ ਨੇ ਤਾਂ ਆਰਡਰ ਕਰਦਾ ਹੁੰਦਾ ਭਾਦੀ ਤਾਂ ਸਾਡੇ ਬਣਦੀ ਹੁੰਦੀ ਹੈ ਇਸ ਕਰਕੇ ਮੈਂ ਕਹਿੰਦਾ ਆਇਆ ਨਾ ਹੋਵੇ ਕੁਛ 31 ਮਾਰਚ ਜਿਹੜੀ ਆ ਉਹ ਕਹੇ ਉਹ ਜੀ ਸੁਨੇਹਾ ਸਾਡੇ ਵਾਸਤੇ ਨਾ ਲੈ ਕੇ ਆਵੇ ਬੰਦਪਾਗੀ ਖਬਰ ਨਾ ਕੋਈ ਬੰਦਪਾਗੀ ਖਬਰ ਨਾ ਜੀ ਤੁਸੀਂ ਵੀ ਇਹ ਕਰਿਓ ਬੇਨਤੀ ਜਾ ਕੇ ਹਾਂ ਜੀ ਜਰੂਰ ਸੁਣਾਵਾਂਗੇ ਆ ਠੀਕ ਹੈ ਜੀ ਕੋਈ ਕੇਅਰਫੁਲੀ ਕਰਿਓ ਜੀ ਕੰਮ ਬੇਫਿਕਰ ਹੋ ਜਾਈ ਕੋਈ ਚੱਕਰ ਨਹੀਂ ਸਾਡੇ ਬੰਨੇ ਨੂੰ ਕੋਈ ਸ਼ਿਕਾਇਤ ਨਹੀਂ دارو ਜਦੋਂ ਮਰਜੀ ਉਹ ਸਾਡੇ ਸਾਡੇ ਸੀਨੀਅਰ ਸਰਪੈਂਸਰਾਂ ਬੈਠਿਆ ਲੈ ਕੇ ਜਾਂਦੇ ਆ ਰੋ ਸਿੱਖੇ ਪਿੱਛੇ ਕੋਈ ਪ੍ਰੋਬਲਮ ਨਹੀਂ ਹੈਗੀ ਸਾਡੇ ਵਿੱਚ ਹੋਰ ਕੋਈ ਸਾਡੇ ਲੈਕ ਸੇਵਾਦਾਰ ਸੀ ਮੈਂ ਬਸ ਬੇਨਤੀ ਕਰਦਾ ਦੋ ਤੰਦਰ ਕੱਤੀ ਨਤੀ ਮਤੇ ਮਰਜੀ ਹੁੰਦੇ ਨੇ ਬਾਰੇ ਨਾ ਓਕੇ ਜੀ ਕੋਈ ਨਹੀਂ ਕਰੂੰਗਾ ਮੈਂ ਤਾਂ ਬੇਅਤਿਹਾਰ ਠੀਕ ਹੈ ਮੈਂ ਤਾਂ ਬੇਨਤੀ ਇੱਕ ਵਾਰੀ ਫੇਰ ਕਰਦਾ ਠੀਕ ਹੈ ਜੀ ਹਿਸਾਬ ਨਾਲ ਹੀ ਰਹੇ ਮੋਕਾ ਠੀਕ ਹੈ ਜੀ ਸਮਝੋ ਠੀਕ ਹੈ ਜੀ ਬਾਬਾ ਮਿਹਰਬਾਨੀ ਕਰ ਜੀ ਠੀਕ ਹੈ ਠੀਕ ਹੈ ਸੌਰਜਿਤ